ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਰਾ ਨੇ ਤਰਨਤਾਰਨ ਦੀ ਜਿਮਨੀ ਚੌਂਚ ਰੋਡ ਸ਼ੋਅ ਦੇ ਦੌਰਾਨ ਆਪਣਾ ਬ੍ਰਹਮਾਸਤਰ ਚਲਾਤਾ। ਹੰਦ ਸਾਬ ਕਹਿੰਦੇ ਲਓ ਜੀ ਅਗਲਾ ਬਜਟ ਆ ਜਾਣ ਦਿਓ। ਅਗਲੇ ਬਜਟ ਦੇ ਵਿੱਚ ਤੈ ਆ ਬੀਬੀਆਂ ਦੇ ਲਈ ਹਜ਼ਾਰ-ਹਜ਼ਾਰ ਰੁਪਏ ਮਹੀਨਾ। ਕਹਿੰਦੇ ਸਾਰੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ। ਇੱਕ ਗਰੰਟੀ ਰਹਿ ਗਈ ਉਹ ਅਗਲੇ ਬਜਟ ਚ ਪੂਰੀ ਕਰ ਦਿੰਦੇ। ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਨਾਲ ਧੀ ਤੇ ਆਣੀ, ਐ ਸੁਹਾਣੀ ਤੇ ਬਜ਼ੁਰਗ ਸਾਰੀਆਂ ਬੀਬੀਆਂ ਵੋਟ ਪਾ ਦੇਣਗੀਆਂ ਸਾਰੇ। ਆਧਵੀ ਪਾਰਟੀ ਦੋ ਫਾਰਮੂਲਿਆਂ ਨੂੰ ਲੈ ਕੇ ਆਪਣੇ ਆਪ ਤੋਂ ਸੰਤੁਸ਼ਟ ਹੈ ਕਿ ਆਪਣਾ ਇੱਕ ਤਾਂ ਮੁਫਤ ਬਿਜਲੀ ਵਾਲਾ ਫਾਰਮੂਲਾ ਆਪਣੀਆਂ ਵੋਟਾਂ ਬਹੁਤ ਪਾਊਗਾ ਤੇ ਦੂਜਾ ਜਦੋਂ ਬੀਬੀਆਂ ਦੇ ਖਾਤਿਆਂ 'ਚ ਪੈਸੇ ਪਾਇਆ ਕਦੇ ਇੱਥੇ ਆਟਾ ਦਾਲ ਸਕੀਮ ਕਦੇ ਬੰਬੀਆਂ ਦੇ ਬਿਲ ਮਾਫ ਦਾ ਪਹਿਲੂ ਕਦੇ ਨਾਲ ਜੀ ਚੀਨੀ ਚਾਹ ਪੱਤੀ ਵੀ ਦੇਾਂਗੇ ਜੀ ਘਿਓ ਵੀ ਦੇਾਂਗੇ ਜੀ ਕਦੇ ਜੀ ਆ ਕੇਂਦਰ ਵਾਲੇ ਕਹਿੰਦੇ ਜੀ ਅਸੀਂ ਹੁਣ ਇੰਨੀ ਗਣਤੀ ਹੋਰ ਵਧਾਤੀ ਜੀ ਕਣਕ ਦੀ ਚੌਲ ਦੀ ਨਾ ਸਾਡਾ ਕੁਝ ਇੱਕੋ ਤਰੀਕਾ ਕਰਦੇ ਇਹ ਕੀ ਐ ਸਿਰਫ ਵੋਟ ਸਟੰਟ ਦੇ ਰੂਪ ਦੇ ਵਿੱਚ ਦੇਖਣ ਦੀ ਲੋੜ ਹੈ ਕਿ ਪੰਜਾਬ ਦੀ ਆਰਥਿਕ ਸਥਿਤੀ ਦੇਖਵਾਣ ਨਾਲ ਵੀ ਸਮਝਣ ਤੇ ਬਚਨ ਦੀ ਲੋੜ ਹੈ ਜਿਨਾ ਬੀਵੀਐਮਬੀ ਦੇ ਮਾਮਲੇ 'ਚ ਅਸੀਂ ਚਿੱਠੀਆਂ ਲਿਖ ਰਹੇ ਹਾਂ ਗ੍ਰਹਿ ਮੰਤਰੀ ਸਾਹਿਬ ਨੂੰ ਕੰਮ ਖਤਮ ਯੂਨੀਵਰਸਿਟੀ ਖੋਣ ਨੂੰ ਆ ਗਿਆ ਅਗਲੇ ਸੈਨੇਟ ਖਤਮ ਕਰਤੀ ਸਿੰਡੀਕੇਟ ਖਤਮ ਕਰਤੀ ਕੰਟਰੋਲ ਕੇਂਦਰ ਦਾ ਚਲਾ ਗਿਆ ਪੰਜਾਬ ਯੂਨੀਵਰਸਿਟੀ ਦਾ ਤੇ ਫਿਰ ਜਦੋਂ ਤੁਸੀਂ ਪੰਜਾਬ ਦੇ ਮੁੱਦਿਆਂ ਲਈ ਲੜੀ ਨਹੀਂ ਰਹੇ ਫਿਰ ਤੁਹਾਨੂੰ ਪੰਜਾਬ ਦੀ ਆਰਥਿਕਤਾ ਦਾ ਫਿਕਰ ਕਿੱਥੋਂ ਫਿਰ ਚਾਹੇ ਸਾਡੇ ਪੰਜਾਬ ਰੂਡਵੇ ਦਾ ਪੱਠਾ ਬੈਠੇ ਚਾਹੇ ਪੰਜਾਬ ਪਾਵਰ ਕਮ ਦਾ ਪੱਠਾ ਬੈਠੇ ਹੈਨਾ ਚਾਹੇ ਸਾਡੇ ਕਿਸਾਨੀ ਮਸਲਾ ਵੱਡਾ ਬਣ ਜਵੇ ਚਾਹੇ ਮਜ਼ਦੂਰੀ ਮਸਲਾ ਬੜਾ ਵੱਡ ਜਵੇ ਚਾਹੇ ਹੜਪੀੜਤਾ ਦੀ ਮਦਦ ਹੋਵੇ ਚਾਹੇ ਨਾ ਹੋਵੇ ਹੈਨਾ ਤੁਸੀਂ ਆਪਣੀ ਰੱਖੀ ਪੰਜਾਬ ਸਾਡੇ 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਇਸ ਰੈਸਟ ਰਾਹੀਂ ਲੋਕਾਂ ਤੋਂ 3000 ਕਰੋੜ ਦੀ ਵਸੂਲੀ ਤੇ ਹੈਰਾਨੀ ਭਰਤਾਈ ਹੈ ਸੁਪਰੀਮ ਕੋਰਟ ਨੂੰ ਇਹ ਤੇ ਸੁਰੱਖਿਤ ਨਹੀਂ ਰਹੇਗਾ ਸਾਡਾ ਸਿਸਟਮ ਅਸੀਂ ਸਾਰਾ ਕੁਝ ਉਹ ਕਹ ਰਹੇ ਜੀ ਅਸੀਂ ਆਨਲਾਈਨ ਸਿਸਟਮ ਤੇ ਲੈ ਕੇ ਜਾ ਰਹੇ ਹਾਂ ਡਿਜੀਟਲ ਲੈ ਕੇ ਜਾ ਰਹੇ ਹਾਂ ਜੀ ਕਾਪੀਆਂ ਦੀ ਲੋੜ ਨਹੀਂ ਜੀ ਬੈਂਕਾਂ ਜਾਣ ਦੀ ਲੋੜ ਨਹੀਂ ਜੀ ਆਪਣੀ ਫੋਨ ਤੋਂ ਕਰ ਲਓ ਜੀ ਤੇ ਇਹੇ ਜਾ ਕੁਝ ਹੋਈ ਜਾਊਗਾ ਫਿਰ ਬੰਦਾ ਕਿਵੇਂ ਕਰੂ ਤੇ ਜੇ ਭਾਰਤੀ ਵਿਦਿਆਰਥੀਆਂ ਦੇ ਕੈਨੇਡਾ ਦੇ ਵੀਜ਼ੇ ਰੱਦ ਹੋ ਰਹੇ ਨੇ ਤਾਂ ਉਹਦੇ ਵਿੱਚ ਅਟਿਕੰਤੀ ਪੰਜਾਬੀ ਪਾਈਚਾਰਾ ਭਾਰਤੀ ਵਿਦਿਆਰਥੀਆਂ ਉੱਤੇ ਸਭ ਤੋਂ ਵੱਧ ਅਸਰ ਪਾਇਆ ਇਮੀਗ੍ਰੇਸ਼ਨ ਵਿਭਾਗ ਦੇ ਅੰਕੜਿਆਂ ਅਨੁਸਾਰ ਅਗਸਤ 2025 ਚ ਕੈਨੇਡੀਅਨ ਸੰਸਥਾਵਾਂ ਵਿੱਚ ਪੜਨ ਵਾਲੇ ਭਾਰਤੀ ਵਿਦਿਆਰਥੀਆਂ ਦੀ ਤਕਰੀਬਨ 74% ਅਰਜ਼ੀਆਂ ਰੱਦ ਕਰਨ ਤੇ ਵਿਗਲੋਬਲ ਪੰਜਾਬੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼ਕਾਲ ਤੁਸੀਂ ਦੇਖ ਰਹੇ ਹੋ ਗਲੋਬਲ ਪੰਜਾਬ ਟੀਵੀ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਪੰਜਾਬੀਆਂ VOTER ਬੀਬੀਆਂ ਦੇ ਲਈ ਆ ਗਿਆ ਜੀ 1000 ਰੁਪਏ ਵਾਲਾ ਤੋਹਫਾ ਕੀ ਇਹ ਸੱਚਮੁੱਚ ਪੰਜਾਬ ਦੀ ਸਿਆਸਤ ਦੇ ਵਿੱਚ ਨਵਾਂ ਰੰਗ ਭਰ ਦੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਰਾ ਨੇ ਤਰਨਤਾਰਨ ਦੀ ਜਿਮਨੀ ਚੋਣ ਚ ਰੋਡ ਸ਼ੋਅ ਦੇ ਦੌਰਾਨ ਆਪਣਾ ਬ੍ਰਾਂਡ ਸਟਰ ਚਲਾਤਾ ਹੁਣ ਉਹ ਤਰਨਤਾਰਨ ਦੀਆਂ ਵੋਟਾਂ ਕਿੰਨੀਆਂ ਖਿੱਚ ਕੇ ਲਿਆਉਂਦਾ ਉਹ 227 ਤੱਕ ਕਿੰਨਾ ਅਸਰ ਰੱਖਦਾ ਇਹ ਦੇਖਣਾ ਤਾਂ ਹੈ ਇਹ ਦੇਖਣਾ ਬਾਕੀ ਹੈ ਜੇ ਕਿ 227 ਤੱਕ ਇਹ ਗਰੰਟੀ ਇਹ ਫਾਰਮੂਲਾ ਕਿੰਨਾ ਕਾਰਗਰ ਸਾਬਤ ਹੁੰਦਾ ਮੁੱਖ ਮੰਤਰੀ ਸਾਹਿਬ ਕਹਿੰਦੇ ਲਓ ਜੀ ਅਗਲਾ ਬਜਟ ਆ ਜਾਣ ਦਿਓ ਅਗਲੇ ਬਜਟ ਦੇ ਵਿੱਚ ਤੈਅ ਆ ਬੀਬੀਆਂ ਦੇ ਲਈ ਹਜ਼ਾਰ ਹਜ਼ਾਰ ਰੁਪਏ ਮਹੀਨਾ ਤੇ ਇਕੱਠਾ ਹੀ ਦੇ ਦੇਣਾ ਇਹ ਵੀ ਸਿਆਸੀ ਤਰੀਕਾ ਹੈ ਸਿਆਸਤਦਾਨ ਹਰ ਗੱਲ ਸਿਆਸੀ ਐਂਗਲ ਤੋਂ ਕਰਦਾ ਹੈ ਕਹਿੰਦੇ ਸਾਰੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ ਇੱਕ ਗਰੰਟੀ ਰਹਿ ਗਈ ਉਹ ਅਗਲੇ ਬਜਟ ਚ ਪੂਰੀ ਕਰ ਦੇਣੀ ਹੈ ਕਿ ਇਹ ਕਹਿ ਕੇ ਮੁੱਖ ਮੰਤਰੀ ਸਾਹਿਬ ਤਰਨ ਤਰਨ ਖੇਤਰ ਦੇ ਵਿੱਚ ਮਹਿਲਾਵਾਂ ਦੀ ਬੀਬੀਆਂ ਦੀ ਔਰਤਾਂ ਦੀ ਬਾਲਗ ਬੱਚਿਆਂ ਦੀ ਵੋਟ ਹਾਸਲ ਕਰਨਾ ਚਾਹੁੰਦੇ ਆ। ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਨਾਲ ਧੀ ਤੇ ਆਣੀ ਹੈ ਸੁਹਾਣੀ ਤੇ ਬਜ਼ੁਰਗ ਸਾਰੀਆਂ ਬੀਬੀਆਂ ਵੋਟ ਪਾ ਦੇਣਗੀਆਂ ਸਾਨੂੰ। ਤੇ ਉਹ ਵੀ ਉਮੀਦ ਕਰਦੇ ਨੇ ਕਿ ਇਹਦਾ ਅਸਰ 227 ਦੀਆਂ ਵਿਧਾਨ ਸਭਾ ਚੋਣਾਂ ਤੱਕ ਜਾਣਾ। ਇਹ ਇਕੱਲੇ ਤਰਨ ਤਰ ਤੱਕ ਨਹੀਂ ਪੂਰੇ ਸੁੱਬੇ ਜਿਹਦਾ ਅਸਰ ਜਾਣਾ ਇਸ ਲਈ ਸਾਨੂੰ ਵੋਟਾਂ ਉਹ ਕਹਿੰਦੇ ਕਿ ਮੰਨਿਆ ਜਾ ਰਿਹਾ ਆਮ ਆਦਮੀ ਪਾਰਟੀ ਦੋ ਫਾਰਮੂਲਿਆਂ ਨੂੰ ਲੈ ਕੇ ਆਪਣੇ ਆਪ ਤੋਂ ਸੰਤੁਸ਼ਟ ਹੈ ਕਿ ਆਪਣਾ ਇੱਕ ਤਾਂ ਮੁਫਤ ਬਿਜਲੀ ਵਾਲਾ ਫਾਰਮੂਲਾ ਆਪਣੀਆਂ ਵੋਟਾਂ ਬਹੁਤ ਪਾਊਗਾ ਤੇ ਦੂਜਾ ਜਦੋਂ ਬੀਬੀਆਂ ਦੇ ਖਾਤਿਆਂ 'ਚ ਪੈਸੇ ਪਾਏ ਹੁਣ ਮੁੱਖ ਮੰਤਰੀ ਸਾਹਿਬ ਨੇ ਨਾਲੇ ਗੱਲ ਕਹੀ ਹੈ ਕਿ ਵੀ ਸਾਰੇ ਇਕੱਠੇ ਦੇ ਦੇਾਂਗੇ ਹੁਣ ਇਹ ਬੋਟ ਸਟੰਟ ਹੈ ਚੋਣ ਸਟੰਟ ਹੈ ਜਾਂ ਸੱਚਮੁੱਚ ਗੰਭੀਰਤਾ ਹੈ ਬਜਟ ਤਾਂ ਜਨਾਬ 222 ਦੇ ਜਦਦੇ ਆਏ ਹੋ ਤੁਸੀਂ 22 ਚ ਵੀ 23 ਚ ਵੀ 24 ਚ ਵੀ 25 ਚ ਵੀ ਪੇਸ਼ ਕਰ ਲਿਆ ਹੁਣ 2026 ਦੇ ਵਿੱਚ ਬਜਟ ਆਉਣਾ ਹੈ ਤੇ ਉਹਦੇ ਵਿੱਚ ਫਿਰ ਦੇਣੇ ਕਿਹੜੇ ਆ 22 ਤੋਂ ਲੈ ਕੇ 25 ਤੱਕ ਵਾਲੇ ਕਿ 26 ਤੋਂ 27 ਤੱਕ ਵਾਲੇ ਸਾਰਿਆਂ ਦਾ ਮਤਲਬ ਕਿਹੜਾ ਕਿ ਕੀ ਜਿਹੜਾ ਸਾਲ ਬਚ ਗਿਆ ਉਹਦੇ ਜਾਂ ਜਿਹੜੇ ਸਾਲ ਤੁਹਾਡੇ ਸਰਕਾਰ ਦੇ ਲੰਘਲੇ ਉਹਦੇ ਜਾਂ ਸਮੁੱਚੇ 5 ਸਾਲ ਦੇ ਇਕੱਠੇ ਦੇਣੇ ਤੇ ਕੁਝ ਤਰ੍ਹਾਂ ਦੇ ਵੀ ਕਹਿੰਦੀਆਂ ਕਿ ਸਰਕਾਰੀ ਖਜ਼ਾਨੇ ਨਾਲ ਵੋਟ ਖਿੱਚਣ ਦੀ ਕੋਾਇਤ ਹੁੰਦੀ ਹੈ ਪਰ ਕਿਹੜਾ ਨਹੀਂ ਕਰਦਾ ਜਨਾਬ ਕਦੇ ਇੱਥੇ ਆਟਾ ਦਾਲ ਸਕੀਮ ਕਦੇ ਬੰਬੀਆਂ ਦੇ ਬੈਲ ਮਾਪ ਦਾ ਪਹਿਲੂ ਕਦੇ ਨਾਲ ਜੀ ਚੀਨੀ ਚਾਹ ਪਤੀ ਵੀ ਦੇਾਂਗੇ ਜੀ ਕਿਉਂ ਵੀ ਦੇਾਂਗੇ ਜੀ ਕਦੇ ਜੀ ਆ ਕੇਂਦਰ ਵਾਲੇ ਕਹਿੰਦੇ ਜੀ ਅਸੀਂ ਹੁਣ ਇੰਨੀ ਗਣਤੀ ਹੋਰ ਵਧਾਤੀ ਜੀ ਕਣਕ ਦੀ ਚੌਲ ਦੀ ਨਾ ਸਾਰਾ ਕੁਝ ਇੱਕੋ ਤਰੀਕਾ ਕਰ ਪਰ ਸਵਾਲ ਇਹਦੇ ਨਾਲ ਇਹ ਪੈਦਾ ਹੋਇਆ ਕਿ ਕੀ ਇਹ ਸਿਰਫ ਵੋਟ ਸਟੰਟ ਦੇ ਰੂਪ ਦੇ ਵਿੱਚ ਦੇਖਣ ਦੀ ਲੋੜ ਹੈ ਕਿ ਪੰਜਾਬ ਦੀ ਆਰਥਿਕ ਸਥਿਤੀ ਦੇ ਹਵਾਲੇ ਨਾਲ ਵੀ ਸਮਝਣ ਤੇ ਬਾਤ ਕਰਨ ਦੀ ਲੋੜ ਹੈ ਅੱਜ ਸਥਿਤੀ 'ਚ ਪੰਜਾਬ ਖੜਾ ਕੀ ਸਾਡੀ ਸਿਆਸੀ ਜਮਾਤ ਉਹਨਾਂ ਮੁੱਦਿਆਂ ਦੇ ਹਾਂਣ ਦੀ ਹੈ ਕਿ ਨਹੀਂ ਕੇਂਦਰ ਸਾਡਾ ਕੰਟਰੋਲ ਲੈ ਗਿਆ ਸਰਦਾਂ ਦਾ 50 ਕਿਲੋਮੀਟਰ ਤੇ ਹਿਵਾਦੀ ਨੂੰ ਅੱਧਾ ਪੰਜਾਬ ਦਾ ਕੰਟਰੋਲ ਸਿੱਧੇ ਰੂਪ 'ਚ ਬਿਨਾਂ ਸਰਕਾਰ ਬਣਾਇਆ ਕੇਂਦਰ ਕੋਲ ਹੈ ਕੇਂਦਰੀ ਏਜੰਸੀਆਂ ਜਿਨ੍ਹਾਂ ਨੂੰ ਚਾਉਣ ਜਿੱਥੇ ਚਾਣ ਹੱਥ ਪਾਥ ਹੋ ਗਈਆਂ ਸੂਬੇ ਸਰਕਾਰ ਨੂੰ ਪੁੱਛਣ ਦੀ ਲੋੜ ਨਹੀਂ ਸੂਬੇ ਦੇ ਤੰਤਰ-ਜੰਤਰ ਪ੍ਰਸ਼ਾਸਨ ਨੂੰ ਪੁੱਛਣ ਦੀ ਲੋੜ ਨਹੀਂ ਹੋ ਗਿਆ ਕੰਟਰੋਲ ਸੋ ਇਸ ਇੱਥੇ ਤੱਕ ਨਹੀਂ ਰੁਕਿਆ ਫਿਰ ਪਾਣੀਆਂ ਦਾ ਮਸਲਾ ਚਲਾ ਗਿਆ ਉਹਨਾਂ ਦੇ ਕੰਟਰੋਲ ਦੇ ਵਿੱਚ ਹੈਨਾ ਬੀਬੀਐਮਬੀ ਦੇ ਮਾਮਲੇ 'ਚ ਅਸੀਂ ਚਿੱਠੀਆਂ ਲਿਖ ਰਹੇ ਹਾਂ ਗ੍ਰਹਿ ਮੰਤਰੀ ਸਾਹਿਬ ਨੂੰ ਕੰਮ ਖਤਮ ਯੂਨੀਵਰਸਿਟੀ ਖੋਣ ਨੂੰ ਆ ਗਿਆ ਅਗਲੇ ਸੈਨੇਟ ਖਤਮ ਕਰਤੀ ਸਿੰਡੀਕੇਟ ਖਤਮ ਕਰਤੀ ਕੰਟਰੋਲ ਕੇਂਦਰ ਦਾ ਚਲਾ ਗਿਆ ਪੰਜਾਬ ਯੂਨੀਵਰਸਿਟੀ ਦਾ ਹੈਨਾ ਤੇ ਇੱਧਰ ਜੀਐਸਸੀ ਦੇ ਰੂਪ ਦੇ ਵਿੱਚ ਸਾਡੇ ਕੋਲ ਪੈਸੇ ਨਹੀਂ ਵੀ ਅਸੀਂ ਹੱਥ ੱਡਣ ਨੂੰ ਮਜਬੂਰ ਕਰਤੇ ਚਾਹੀਦਾ ਤਾਂ ਇਹ ਸੀ ਕਿ ਸੂਬੇ ਟੈਕਸ ਇਕੱਠਾ ਕਰਨ ਆਪਣਾ ਹਿੱਸਾ ਰੱਖ ਕੇ ਕੇਂਦਰ ਨੂੰ ਦੇ ਦੇਣ ਬਾਕੀ ਹੋਲਡਰ ਹੈ ਅਸੀਂ ਆਪਣੇ ਆਲਾ ਵੀ ਇਕੱਠਾ ਕਰਕੇ ਕੇਂਦਰ ਨੂੰ ਦਿੰਦੇ ਆ ਫਿਰ ਕੇਂਦਰ ਤੋਂ ਮੰਨਤਾ ਕਰਕੇ ਮੰਗਦੇ ਆ ਸੋ ਇਸ ਲਈ ਇਹ ਸਾਰੇ ਕੇਂਦਰੀਕਰਨ ਦੇ ਜਿਹੜੇ ਪਹਿਲੂ ਹੁੰਦੇ ਜਾ ਰਹੇ ਨੇ ਉਹਦੇ ਵਿੱਚ ਸਮੁੱਚੀ ਸੱਤਾਧਾਰੀ ਧਿਰ ਤੋਂ ਲੈ ਕੇ ਵਿਰੋਧੀ ਜਮਾਤ ਕਿਤੇ ਖੜੀ ਲੜਦੀ ਭੜਦੀ ਨਜ਼ਰ ਨਹੀਂ ਆਉਂਦੀ ਕੋਈ ਜੀਡੀ ਤੋਂ ਡਰਦਾ ਕੋਈ ਸੀਬੀਆਈ ਤੋਂ ਡਰਦਾ ਕੋਈ ਬੀਜੇਪੀ ਵਿੱਚ ਜਾਣਾ ਲੋਚਦਾ ਹੈ ਕਿਸੇ ਨੇ ਆਪਣੀ ਚਮੜੀ ਬਚਾਉਣੀ ਹੈ ਕੋਈ ਮੌਜੂਦਾ ਧਿਰ ਦੇ ਵਿੱਚ ਆ ਕੋਈ ਵਿਰੋਧੀ ਧਿਰ ਦੇ ਵਿੱਚ ਆ ਸਭ ਆਪਣੀਆਂ ਆਪਣੀਆਂ ਗੋਟੀਆਂ ਫਟ ਕਰਦੇ ਪੰਜਾਬ ਦੇ ਮੁੱਦਿਆਂ ਦੀ ਲੜਾਈ ਕਿਤੇ ਤੇ ਫਿਰ ਜਦੋਂ ਤੁਸੀਂ ਪੰਜਾਬ ਦੇ ਮੁੱਦਿਆਂ ਲਈ ਲੜੀ ਨਹੀਂ ਰਹੇ ਫਿਰ ਤੁਹਾਨੂੰ ਪੰਜਾਬ ਦੀ ਆਸਥਿਕਤਾ ਦਾ ਫਿਕਰ ਵੀ ਕਿੱਥੋਂ ਹੋਣਾ ਫਿਰ ਚਾਹੇ ਸਾਡੇ ਪੰਜਾਬ ਰੂੜਵੇਦਾ ਪੱਠਾ ਬੈਠੇ ਚਾਹੇ ਪੰਜਾਬ ਪਾਵਰਕਮ ਦਾ ਪੱਠਾ ਬੈਠੇ ਹੈਨਾ ਚਾਹੇ ਸਾਡੇ ਕਿਸਾਨੀ ਮਸਲਾ ਵੱਡਾ ਬਣ ਜਵੇ ਚਾਹੇ ਮਜ਼ਦੂਰੀ ਮਸਲਾ ਬੜਾ ਮੜ ਜਵੇ ਚਾਹੇ ਹੜਪੀੜਤਾ ਦੀ ਮਦਦ ਹੋਵੇ ਚਾਹੇ ਨਾ ਹੋਵੇ ਹੈਨਾ ਤੁਸੀਂ ਆਪਣੀ ਡੱਕਲੀ ਪਿ ਜਾਓ ਤੇ ਹੁਣ ਉਹਦੇ ਵਿੱਚ ਚਾਹੇ ਆਪਾਂ 1000 ਰੁਪਏ ਦਾ ਹਾਰਾਗ ਲਾਪ ਪੰਜਾਬ ਦੇ ਸਿਰ ਤੇ ਬਿੱਤੀਵਾਰਾ ਮੁੱਕਦੇ ਮੁੱਕਦੇ ਆ 4.5 ਲੱਖ ਕਰੋੜ ਤੱਕ ਦਾ ਕਰਜ਼ਾ ਜਾ ਪਹੁੰਚਣਾ ਸਾਡੇ 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਤੇ ਹਰ ਮਹੀਨੇ ਵੱਧ ਰਿਹਾ ਹੈ ਐਵਰੇਜ ਤੁਸੀਂ 44200 ਕਰੋੜ ਹਰ ਮਹੀਨੇ ਕਰਜ਼ਾ ਚੱਕ ਰਹੇ ਤੇ ਪੰਜਾਬ ਦੇ ਸਿਰ ਤੇ ਬੋਝ ਹੈ ਤੁਹਾਡਾ ਚੋਪਰ ਤਾਂ ਨਹੀਂ ਰੁਕਿਆ ਅਧਿਆਏ ਮੈਂ ਹੜ ਪੀੜਤਾਂ ਨੂੰ ਮੈਂ ਤਾਂ ਪੁੱਛੀ ਗਾੜ ਪੀੜਤਾਂ ਨੂੰ ਕਿ ਭਾਈ ਖੜਾਉਣਾ ਚੋਪਰ ਕਹਿੰਦੇ ਨਾਲ ਜੀ ਕਿੱਥੇ ਡਰਾਮਾ ਸੀਕ ਦਿੰਦਾ ਸੋ ਇਸ ਲਈ ਬੇਸ਼ੱਕ ਆਉਂਦੇ ਸਮੇਂ ਚ 1000 ਰੁਪਈਆ ਵਾਲਾ ਲollipops ਆਮ ਆਦਮੀ ਪਾਰਟੀ ਵੰਡ ਦੇਵੇ ਪੰਜਾਬ ਦੀਆਂ ਬੀਬੀਆਂ ਨੂੰ ਪਰੇ ਪੰਜਾਬ ਨੂੰ ਸੋਚਣ ਦੀ ਲੋੜ ਹੈ ਕਿ ਕਿਤੇ ਇਹ ਤਾਂ ਨਹੀਂ ਸਾਡੀਆਂ ਯੁਕੀਆਂ ਸਾਡੇ ਸਿਰ ਤੇ ਵੋਟਾਂ ਮਟੋਰ ਕੇ ਉਹ ਜਾਓ ਤੇ ਉਹ ਜਾਓ ਜਾਂ ਪੈਸੇ ਦਾ ਸਾਰਾ ਕੁਝ ਸਮੀਟ ਕੇ ਉਹ ਜਾਓ ਜਿਸ ਤਰ੍ਹਾਂ ਸ਼ਾਮਲਾਟਾ ਨੂੰ ਪਏ ਨੇ ਜਿਸ ਤਰ੍ਹਾਂ ਲੈਂਡ ਪੁਲਿੰਗ ਰਹੀ ਆਣਾ ਚਾਹੁੰਦੇ ਸੀ ਜਿਸ ਤਰ੍ਹਾਂ ਮਾੜੀ ਦੀ ਏਸੀ ਮੰਡੀ ਹੈ ਕਿਸਾਨੀ ਮੰਡੀ ਵੇਚਣ ਦੀ ਕਵਾਇਦ ਹੈ ਜਿਸ ਤਰ੍ਹਾਂ ਗੈਸਟ ਹਾਊਸ ਰੈਸਟ ਆਫ ਪਸੰਦ ਦਾ ਮਸਲਾ ਹੈ ਪਿੰਡਾਂ ਦੀਆਂ ਜਾਇਦਾਦਾਂ ਦੇ ਵਿੱਚੋਂ ਜਿਵੇਂ ਇਹ ਸੇ ਪਤਾ ਲੈਣ ਦਾ ਪਹਿਲੂ ਹੈ ਜਿਵੇਂ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਪ੍ਰਾਸਤੂ ਨੂੰ ਕੇਂਦਰ ਦੇ ਕੰਟਰੋਲ ਕਰਨ ਤੇ ਵੀ ਅਸੀਂ ਅੱਕੀਆਂ ਅੱਖਾਂ ਵਿੱਚੀ ਬੈਠੇ ਆਂ ਪਾਣੀਆਂ ਦਾ ਕੰਟਰੋਲ ਵੀ ਕੇਂਦਰ ਕੋਲ ਜਾਣਦੇ ਅਸੀਂ ਚੁੱਪ ਕਰੇ ਬੈਠੇ ਆਂ ਇਹ ਸਾਰੇ ਸਵਾਲ ਤੁਹਾਡੇ ਮੂਰੇ ਖਲੋਏ ਨੇ ਤੇ ਭਾਈ ਇਹ ਸਿਰਫ ਪੋਟ ਸਿਆਸਤ ਕਰਦੇ ਨੇ ਚਾਹੇ ਜਿਹੜੇ ਸੱਤਾ 'ਚ ਨੇ ਉਹ ਸੱਤਾ 'ਚ ਬਣੇ ਰਹਿਣ ਲਈ ਤੇ ਜਿਹੜੇ ਸੱਤਾ ਤੋਂ ਬਾਹਰ ਨੇ ਉਹ ਸੱਤਾ 'ਚ ਆਉਣ ਲਈ ਪੰਜਾਬ ਦਾ ਹਿੱਤ ਪੰਜਾਬ ਦੇ ਲੋਕਾਂ ਦਾ ਹਿੱਤ ਪੰਜਾਬ ਦੇ ਲੋਕਾਂ ਨੂੰ ਪੈਰਾਂ ਸਿਰ ਕਰਨ ਦੀ ਯੋਜਨਾ ਪੰਜਾਬ ਨੂੰ ਪੈਰਾਂ ਸਿਰ ਕਰਨ ਦੀ ਯੋਜਨਾ ਆਰਥਿਕ ਤੌਰ ਤੇ ਸੂਬੇ ਤੋਂ ਲੈ ਕੇ ਸੂਬੇ ਦੇ ਲੋਕਾਂ ਨੂੰ ਮਜ਼ਬੂਤ ਕਰਨ ਦੀ ਯੋਜਨਾ ਇਹਨਾਂ ਚੀਜ਼ੇ ਕੋਲ ਨਹੀਂ ਆ। ਕਹਿੰਦੇ ਜੀ ਝੋਨੇ ਦਾ ਸੀਜ਼ਨ ਮੁੱਕਣ ਕਿਨਾਰੇ ਆ ਗਿਆ ਪਰ ਮਸਲਾ ਹੱਲ ਨਹੀਂ ਹੋਇਆ। ਇੱਕ ਪਾਸੇ ਹੜ ਦੀ ਮਾਰ ਏਟ ਆਇਆ ਖੇਤਰ ਜਿੱਦੀ ਪਰਪਾਈ ਕੇਂਦਰ ਤੋਂ ਲੈ ਕੇ ਸੂਬਾ ਸਰਕਾਰ ਅਜੇ ਤੱਕ ਕਰਦੀ ਨਜ਼ਰ ਨਹੀਂ ਆਈ। ਕਿਹੜਾ 1600 ਕਰੋੜ ਤੇ ਕਿਹੜਾ 12000 ਕਰੋੜ ਤੇ ਕਿਹੜਾ 20000 ਪ੍ਰਤੀ ਏਕੜ ਦਾ حساب ਤੇ ਕੀਤਾ ਹੈ 50000 ਪ੍ਰਤੀ ਹੈਕਟਾਰ ਦੇ حساب ਨਾਲ ਪੰਜਾਬ ਦੇ 23 ਜ਼ਿਲ੍ਹਿਆਂ ਦੇ 23 ਦੇ 23 ਜ਼ਿਲ੍ਹਿਆਂ ਛੜਾ ਗਿਆ ਜੀ ਕਈ ਜਾਂਦੇ ਕੇਜਰੀਵਾਲ ਉੱਥੇ ਗੁਜਰਾਤ ਚ ਖੜ ਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਮਹੀਨੇ ਚ ਸਾਰਾ ਮੁਆਵਜ਼ਾ ਦੇ ਤਾਂ ਕਿ ਨੂੰ ਮੁਰਖ ਬਣਾਈ ਜਾਂਦਾ ਜੀ ਨਹੀਂ ਹੋਇਆ ਹਾਲ ਦੂਸਰੇ ਪਾਸੇ ਝੋਨੇ ਦੇ ਮਾਮਲੇ ਦੇ ਵਿੱਚ ਇੱਕ ਪਹਿਲੂ ਹੋਰ ਉੱਪਰ ਆ ਇੱਕ ਤਾਂ ਇਹ ਹੈ ਕਿ ਬਾਹਰੋਂ ਝੋਨਾ ਕੇ ਵੇਚਣ ਦੀ ਗਵੈਧ ਹਰ ਵਾਰ ਹੁੰਦੀ ਹੈ ਕਿ ਪੰਜਾਬ ਚ ਐਮਐਸਪੀ ਤਕਰੀਰ ਹੁੰਦੀ ਅਸਲੀ ਬਾਹਰ ਲਾਹ ਝੋਨਾ ਕੇ ਵੇਚ ਪ੍ਰੀਸ਼ਵਰ ਕਹਿੰਦੇ ਪੰਜਾਬ ਦੀਆਂ ਪ੍ਰਸ਼ਾਸਨਿਕ ਧਿਰਾਂ ਤੋਂ ਲੈ ਕੇ ਕੇਂਦਰੀ ਖਰੀਦ ਏਜੰਸੀਆਂ ਦੇ ਕੰਨ ਇਸ ਲਈ ਖੜੇ ਹੋ ਗਏ ਕਿ ਜਿਹੜੇ ਖੇਤਰ ਦੇ ਵਿੱਚ ਹੜਾਏ ਨੇ ਖਾਸ ਕਰਕੇ ਅੰਮ੍ਰਿਤਸਰ ਦਾ ਖੇਤਰ ਹੈ ਹੈਨਾ ਇਸੇ ਤਰ੍ਹਾਂ ਫਿਰ ਮਤਲਬ ਕਿ ਤਰਨਤਾਰਨ ਵਾਲਾ ਖੇਤਰ ਹੈ ਅਬੂਰ ਫਾਜ਼ਿਲਕਾ ਵਾਲਾ ਖੇਤਰ ਹੈ ਜੇ ਆਪਾਂ ਤਿੰਨ ਜ਼ਿਲ੍ਹਿਆਂ ਦੀ ਗੱਲ ਕਰੀਏ ਅੰਮ੍ਰਿਤਸਰ ਤਰਨਤਾਰਨ ਤੇ ਫਾਜ਼ਿਲਕਾ ਕਹਿੰਦੇ ਇਹਨਾਂ ਦੇ ਡੀਸੀਆਂ ਤੋਂ ਰਿਪੋਰਟ ਮੰਗੀ ਗਈ ਹੈ ਕਿ ਭਾਈ ਹੋਕ ਹੀ ਰਿਹਾ ਤੁਹਾਡੇ ਇਲਾਕੇ ਦੇ ਵਿੱਚ ਕਹਿੰਦੇ ਜੀ ਪਿਛਲੀ ਵਾਰ ਮੰਗੀ 100% ਦੀ ਝੋਨੇ ਦੀ ਖਰੀਦ ਉਹ ਮਤਲਬ ਇਹ ਉਹ ਖੇਤਰ ਹੈ ਜਿੱਥੇ ਸਭ ਤੋਂ ਵੱਧ ਹੜਾਂ ਦੀ ਮਾਰ ਪਈ ਜਿੱਥੇ ਖੇਤ ਹੜ ਗਏ ਫਸਲ ਹੜ ਗਈ ਤੇ ਜੇ ਪਿਛਲੀ ਵਾਰ ਜਿੰਨਾ ਹੀ ਝੋਨਾ ਖਰੀਦਿਆ ਜਾ ਰਿਹਾ ਜਿੱਥੇ ਮਿਤਕਤੀ ਜਾ ਰਹੀ ਸੀ 50 60% ਦੀ ਝੋਨਾ ਇਸ ਵਾਰ ਪਿਛਲੀ ਵਾਰ ਦੇ ਮੁਕਾਬਲੇ ਘੱਟ ਆਊਗਾ ਮਤਲਬ ਇਹਦਾ 40 50% ਦੀ ਆਉਣ ਦੀ ਉਮੀਦ ਸੀ ਪਰ ਇਸ ਵਾਰ ਜੇ 100% ਦੀ ਜਾ ਰਿਹਾ ਤੇ ਅਜੇ ਵੀ ਮਾੜੀ ਮੋਟੀ ਝੋਨੇ ਦੀ ਆਮਦ ਹੈਗੀ ਹੈ ਤਾਂ ਫਿਰ ਇੱਕ ਕਪੜੇ ਦਾ ਸੰਕੇਤ ਵੀ ਹੈ ਦੂਸਰੇ ਪਾਸੇ ਕੇਂਦਰ ਦੀ ਵਧੀਕੀ ਵੀ ਚੱਲ ਕਰੀ ਹੈ ਪੰਜਾਬ ਪਰ ਚ ਲਗਭਗ ਝੋਨੇ ਦਾ ਸੀਜ਼ਨ ਮੁੱਕਣ ਕਿਨਾਰੇ ਕੇਂਦਰੀ ਟੀਮਾਂ ਆ ਕੇ ਦੌਰਾ ਵੀ ਕਰਦੀਆਂ ਸੀ ਜਦੋਂ ਉਮਿਤਸ਼ਾ ਨਾਲ ਮੁਲਾਕਾਤ ਕਰਦੇ ਆ ਮੁੱਖ ਮੰਤਰੀ ਅਪੀਲ ਕਰਦੇ ਆ ਜੀ ਹਨਾ ਕਿ ਨਰਮੀ ਵਰਤੋ ਜੀ ਛੋਟ ਦਿਓ ਜੀ ਨਮੀ ਬਹੁਤ ਆ ਜੀ ਇਸ ਵਾਰ ਦਾਣਾ ਮੌਜੂ ਹੋ ਗਿਆ ਜੀ ਆ ਚੀਨੀ ਵਾਇਰਸ ਲੱਗ ਗਿਆ ਜੀ ਕਿੰਨੇ ਪਹਿਲੂ ਸੀ ਤੇ ਕੇਂਦਰ ਨੇ ਤਾਂ ਹਵਾਲਾ ਵੀ ਦਿੱਤਾ ਸੀ ਕਿ ਹਾਂ ਅਸੀਂ ਤੁਹਾਡੀ ਬਾਹ ਫੜਾਂਗੇ ਪਰ ਕੇਂਦਰ ਹੁਣ ਚੁੱਪ ਵੱਟ ਗਿਆ ਸੋ ਦੋਏ ਪਹਿਲੂ ਉੱਤੇ ਜੇ ਗੱਲ ਕਰਨੀ ਹੋਵੇ ਤਾਂ ਪਹਿਲੀ ਰਿਪੋਰਟ ਮੇਰੇ ਕੋਲ ਜਿਹੜੀ ਹੈਗੀ ਆ ਜੀ ਕਿ ਹੜਾਂ ਦੀ ਮਾਰ ਵਾਲੇ ਜ਼ਿਲ੍ਹਿਆਂ 'ਚ ਹੈ ਅਜੂਬਾ ਜਾਂ ਕਪੜਾ ਦੇਂਦ ਮੈਂ ਅਸ਼wini ਚਾਵਲਾ ਹੋਰਾਂ ਦੀ ਰਿਪੋਰਟ ਦੇਖ ਰਿਹਾ ਸੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਕਹਿੰਦੇ 100% ਦੀ ਖਰੀਦ ਹੋ ਗਈ ਡੀਸੀਜ਼ ਤੋਂ ਸਪਸ਼ਟੀਕਰਨ ਮੰਗ ਲਿਆ ਗਿਆ ਉੱਚ ਅਧਿਕਾਰੀਆਂ ਦੇ ਸਿਰ ਚਕਰਾਏ ਹੋਏ ਨੇ ਕਿ ਫਰਜੀ ਐਂਟਰੀ ਤੇ ਕਪੜੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਦੀ ਸੰਭਾਵਨਾ ਬਣ ਗਈ ਹੈ ਹੋਇਆ ਕੀ ਹੈ ਤਰਨਤਾਰਨ ਅੰਮ੍ਰਿਤਸਰ ਤੇ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਨੂੰ ਕਹਿੰਦੇ 3 ਦਿਨਾਂ ਚ ਰਿਪੋਰਟ ਦੇਣ ਲਈ ਕਿਹਾ ਗਿਆ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ ਪੰਜਾਬ ਵਿੱਚ ਆਏ ਹੜ੍ਹਾਂ ਕਰਕੇ ਸਭ ਤੋਂ ਵੱਧ ਜ਼ਿਆਦਾ ਪ੍ਰਭਾਵਿਤ ਅੰਮ੍ਰਿਤਸਰ ਤਰਨਤਾਰਨ ਸਣੇ ਫਾਜ਼ਿਲਕਾ ਖੇਤਰ ਹੋਇਆ ਹੈ ਪਰ ਇੱਥੇ ਝੋਨੇ ਦੀ ਖਰੀਦ 100% ਦੀ ਤੱਕ ਪੁੱਜ ਗਈ ਹੈ। ਪਿਛਲੇ ਸਾਲ ਦੇ ਮੁਕਾਬਲੇ ਝੋਨਾ ਜ਼ਿਆਦਾ ਆ ਰਿਹਾ ਹੈ। ਜਿਸ ਨੂੰ ਦੇਖ ਕੇ ਖਰਾਕ ਤੇ ਸਿਪਲ ਸਪਲਾਈ ਵਿਭਾਗ ਦੇ ਅਧਿਕਾਰੀਆਂ ਦੇ ਸਿਰ ਕਹਿੰਦੇ ਚੱਕਰਾ ਗਏ ਨੇ। ਜਿਸ ਨੂੰ ਦੇਖਦੇ ਹੋ ਖਰਾਕ ਤੇ ਸਿਪਲ ਸਪਲਾਈ ਵਿਭਾਗ ਦੇ ਨੇ ਤਿੰਨੋਂ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਤੋਂ ਸਪਸ਼ਟੀਕਰਨ ਮੰਗ ਲਿਆ। ਕਿ ਆਖਰਕਾਰ ਇਹ ਚਮਤਕਾਰ ਕਿਵੇਂ ਹੋ ਰਿਹਾ ਮਾਂਜਰਾ ਕੀ ਹੈ? ਜਾਂ ਤਾਂ ਇਹ ਵੱਡਾ ਘਪਲਾ ਹੈ ਜਾਂ ਇਹ ਕੋਈ ਵੱਡੀ ਨਲਿੱਖੀ ਹੈ ਕਹਿੰਦੇ। ਇਨਾ ਤਿੰਨੇ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਤਿੰਨ ਦਿਨਾਂ ਦੇ ਵਿੱਚ ਵਿੱਚ ਜਵਾਬ ਦੇਣ ਲਈ ਕਿਹਾ ਹੈ। ਮੇਰੀ ਜਾਣਕਾਰੀ ਅਨੁਸਾਰ ਪੰਜਾਬ ਵਿੱਚ ਅਗਸਤ ਤੇ ਸਤੰਬਰ ਮਹੀਨੇ ਵਿੱਚ ਵੱਡੇ ਪੱਧਰ ਤੇ ਹੜ੍ਹ ਆਏ ਸਨ। ਅਤੇ ਹੁਣ ਤੱਕ ਇਹ ਸਭ ਤੋਂ ਭਿਆਨਕ ਤਬਾਹੀ ਦਾ ਮੰਜ਼ਰ ਸੀ। ਕਹਿੰਦੇ ਜੀ ਇਸ ਨੂੰ ਪੰਜਾਬ ਵੱਲੋਂ ਪੂਰੇ ਸੂਬੇ ਨੂੰ ਆਪਤ ਪ੍ਰਭਾਵਿਤ ਸੂਬਾ ਘਰਦਾਨਿਆ ਗਿਆ ਤੇ ਦੇਸ਼ ਦੀ ਸਰਕਾਰ ਨੇ ਵੀ ਇਸ ਨੂੰ ਕੌਮੀ ਆਪਤਾ ਦਾ ਦਰਜਾ ਦਿੱਤਾ। ਇਨ੍ਹਾਂ ਹੜ੍ਹਾਂ ਵਿੱਚ ਪੰਜਾਬ ਦੇ ਬਾਰਡਰ ਇਲਾਕਿਆਂ ਦੇ ਲਗਭਗ ਹਰ ਜ਼ਿਲ੍ਹੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤੇ ਇਹ ਅਨੁਮਾਨ ਲਾਇਆ ਜਾ ਰਿਹਾ ਸੀ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਫਸਲ ਖਰਾਬ ਹੋਣ ਕਰਕੇ ਇਸ ਵਾਰ ਕਿਸਾਨ ਵੱਡੇ ਪੱਧਰ ਤੇ ਨੁਕਸਾਨੇ ਗਏ ਨੇ ਤੇ ਉਹਦੀ ਪਰਪਾਈ ਲਈ ਲਗਾਤਾਰ ਚਰਚਾ ਚੱਲ ਰਹੀ ਹੈ ਇਸ ਲਈ ਕੇਂਦਰ ਸਰਕਾਰ ਦੀਆਂ ਕਈ ਟੀਮਾਂ ਵੱਲੋਂ ਪੰਜਾਬ ਦੇ ਜ਼ਿਲ੍ਹਿਆਂ ਦਾ ਦੌਰਾ ਕਰਕੇ ਨੁਕਸਾਨਾਂ ਦਾ ਪਰਪਾਈ ਕਰਦਾ ਪ੍ਰੋਫਸਲ ਦੇਣ ਦੀ ਵੀ ਦਮ ਭਰਿਆ ਗਿਆ ਮੁਫਤ ਬੀਜ ਉਪਲਬਧ ਕਰਾਉਣ ਦੀ ਵੀ ਦਮ ਭਰਿਆ ਗਿਆ ਪੰਜਾਬ ਸਰਕਾਰ ਤੇ ਕੇਂਦਰੀ ਟੀਮਾਂ ਵੱਲੋਂ ਦਾਜਾ ਲਾਇਆ ਜਾ ਰਿਹਾ ਸੀਗਾ ਕਿ ਇਹਨਾਂ ਬਾਰਡਰ ਇਲਾਕਿਆਂ ਦੇ ਜ਼ਿਲ੍ਹਿਆਂ ਵਿੱਚ ਝੋਨੇ ਦੀ ਫਸਲ ਕਾਫੀ ਜ਼ਿਆਦਾ ਘਟ ਆਏਗੀ ਪਰ ਤਰਨ ਤਰ ਅੰਮ੍ਰਿਤਸਰ ਤੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਸਾਰੇ ਅਨੁਮਾਨਾਂ ਤੋਂ ਉਲਟ ਹੁਣ ਤੱਕ 100% ਤੋਂ ਲਗਭਗ ਖਰੀਦ ਹੋ ਚੁੱਕੀ ਹੈ ਹੁਣ ਇਹ ਕੀ ਹੈ ਜੀ ਸਾਡੀ ਫਸਲ ੜ ਗਈ ਸਾਡੇ ਖੇਤ ੜ ਗਏ ਸਾਡਾ ਝੋਨਾ ੜ ਗਿਆ ਕੌਣ ਲਿਆ ਕੇ ਵੇਚ ਰਿਹਾ ਹੈ ਵਪਾਰੀ ਕਮਾਈ ਕਰ ਰਹੇ ਨੇ ਆਰਥਿਕ ਕਮਾਈ ਕਰ ਰਹੇ ਨੇ ਬਾਹਰਲੇ ਸੂਬਿਆਂ ਦੇ ਕਿਸਾਨਾਂ ਤੋਂ ਸਸਤਾ ਚੱਕ ਕੇ ਇੱਥੇ ਵੇਚਿਆ ਜਾ ਰਿਹਾ ਜਾਂ ਕੁਝ ਹੋਰ ਹੈ ਇਹਦਾ ਜਵਾਬ ਮਿਲਣਾ ਚਾਹੀਦਾ ਲੋਕਾਂ ਨੂੰ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਫਸਲ ਨਾਲ ਸਿਰਫ 100% ਤੱਕ ਪੁੱਜ ਗਈ ਹੈ ਮਤਲਬ ਪਿਛਲੇ ਸਾਲ ਦੇ ਮੁਕਾਬਲੇ ਨਾ ਕਿ ਫਸਲ 100% ਤੱਕ ਪੁੱਜ ਗਈ ਸਗੋਂ ਹੋਰ ਫਸਲ ਆਉਣ ਦਾ ਵੀ ਅਜੇ ਅੰਦਾਜ਼ਾ ਲਾਇਆ ਜਾ ਰਿਹਾ ਜਦੋਂ ਕਿ ਬਾਕੀ ਪੰਜਾਬ ਦੇ ਵਿੱਚ ਵੀ ਇਸ ਵਾਰ ਝੋਨਾ ਘਟਾਇਆ ਮਤਲਬ ਝਾੜ ਘਟਿਆ ਪਿਛਲੇ ਸਾਲਾਂ ਦੇ ਮੁਕਾਬਲੇ ਉਹ ਮਤਲਬ ਕਿ ਹੜ੍ਹ ਦੇ ਕਰਕੇ ਨਮੀ ਵਾਲਾ ਪਹਿਲੂ ਵੀ ਹੈਗਾ ਜਾਂ ਜਾਂ ਖਾਸ ਕਰਕੇ ਜਿਹੜਾ ਚੀਨੀ ਵਾਇਰਸ ਗੁਰੂਸ ਪਹਿਲੇ ਆ ਉਹਦੇ ਕਰਕੇ ਵੀ ਜਾਂ ਇਸ ਵਾਰ ਝੋਨੇ ਦੀ ਫਸਲ ਨੀਮੀ ਰਹਿ ਗਈ ਛੋਟੀ ਰਹਿ ਗਈ ਬੂਟਾ ਉਹਦੇ ਕਈ ਪਹਿਲੂ ਨੇ ਪਰੇਈ ਕੀ ਮੈਂ ਜੀ ਕਹਿੰਦੇ ਫਿਰ ਸਗੋਂ ਹੋਰ ਫਸਲਾਉਂਦਾ ਵੀ ਅੰਦਾਜ਼ਾ ਲਾਇਆ ਜਾ ਰਿਹਾ ਜਿਸ ਨੂੰ ਦੇਖ ਕੇ ਖਰਾਕ ਤੇ ਸਿਫਲ ਸਪਲਾਈ ਵਿਭਾਗ ਦੇ ਅਧਿਕਾਰੀ ਹੁੰਦੇ ਸਿਰ ਚਕਰਾਈ ਹੋਏ ਨੇ ਤੇ ਆਖਰਕਾਰ ਕਹਿੰਦੇ ਜੀ ਉਹਨਾਂ ਨੇ ਕਹਿੰਦੇ ਜੀ ਆਖਰਕਾਰ ਉਹਨਾਂ ਨੇ ਮਤਲਬ ਇਸ ਗੱਲ ਦੇ ਉੱਤੇ ਕਹਿ ਦਿੱਤਾ ਕਿ ਆਪਾਂ ਇਹਦੇ ਉੱਤੇ ਫਿਰ ਹੁਣ ਅਗਾਂਹ ਵਧਦੇ ਹਾਂ ਕਹਿੰਦੇ ਕੀ ਹੋਊਗਾ ਜੀ ਹੁਣ ਇਹ ਦੇਖਣ ਵਾਲੀ ਗੱਲ ਹੈ ਕਿਉਂਕਿ ਸਵਾਲ ਇੱਥੇ ਇਹ ਵੀ ਖੜਾ ਹੈ ਕਿ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਕਹਿੰਦੇ ਜੀ ਕਿ ਇਹ ਵੀ ਜਾਂਚਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਤੇ ਇਹਦੇ ਪਿੱਛੇ ਕੋਈ ਕਪੜੇ ਵਾਲੀ ਧਿਰਤਾ ਨਹੀਂ ਖੜੀ ਕੋਈ ਹੋਰ ਤੇ ਤਾਂ ਨਹੀਂ ਕੰਮ ਕਰ ਰਿਹਾ ਕਹਿੰਦੇ ਕਾਫੀ ਜਿਆਦਾ ਮਤਲਬ ਕਿ ਇਹ ਐਸ ਸਥਿਤੀ ਇਹਦੇ ਵਿੱਚ ਜਿਹਦੇ ਕਰਕੇ ਆਖਰਕਾਰ ਇਹ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਇਹਨਾਂ ਵਿੱਚ 70 ਫੀਸਦੀ ਤੋਂ ਘੱਟ ਫਸਲ ਆਉਣ ਦਾ ਜਿੱਥੇ ਨੁਮਾਨ ਸੀ ਉੱਥੇ 100 ਫੀਸਦੀ ਤੱਕ ਖਰੀਦ ਕਿਵੇਂ ਹੋ ਗਈ ਹੁਣ ਖਰਾਕ ਦੇ ਸਪਲਾਈ ਵਿਭਾਗ ਦੇ ਉਚਿਤਕਾਰੀ ਰਾਹੁਲ ਤਵਾੜੀ ਵੱਲੋਂ ਤਿੰਨੋਂ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੂੰ ਸਪਸ਼ਟ ਕਰਨ ਦੇਣ ਲਈ ਹੈਨਾ ਡਿਟੇਲ ਰਿਪੋਰਟ ਮੰਗੀ ਗਈ ਹੈ ਤੇ ਆਖਰਕਾਰ ਹੜਾ ਆਉਣ ਦੇ ਬਾਵਜੂਦ 100 ਫੀਸਦੀ ਖਰੀਦ ਕਿਵੇਂ ਰਾਹੁਲ ਤਵਾੜੀ ਪ੍ਰਿੰਸੀਪਲ ਸਕੱਤਰ ਨੇ ਜੀ ਕੁਰਾਕ ਤੇ ਸਪਲਾਈ ਵਿਭਾਗ ਦੇ ਪ੍ਰਿੰਸੀਪਲ ਸੈਕਟਰੀ ਨੇ ਉਹਨਾਂ ਨੇ ਕਹਿੰਦੇ ਜੀ ਕੇਂਦਰੀ ਟੀਮਾਂ ਕਹਿੰਦੇ ਕਿ ਸੋ ਪਹਿਲਾਂ ਕੇਂਦਰੀ ਟੀਮਾਂ ਸਾਤੋਂ ਹਸਾਬਤਾ ਮੰਗਣ ਸ਼ੰਕੇ ਸ਼ੋਭੇ ਉਹਨਾਂ ਨੂੰ ਪੈਦਾ ਹੋਗੇ ਨਹੀਂ ਕੇਂਦਰੀ ਟੀਮਾਂ ਨੂੰ ਅਸੀਂ ਉਹਦੇ ਤੋਂ ਪਹਿਲਾਂ ਆਪ ਹੀ ਆਪਣੀ ਰਿਪੋਰਟ ਤਿਆਰ ਕਰ ਲਈਏ ਇਸ ਤਰੀਕੇ ਕਹਿੰਦੇ ਜੀ ਅਸੀਂ ਤਿੰਨ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਹਦਾਇਤ ਕਰਤੀ ਹੈ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਰਿਪੋਰਟ ਤਿਆਰ ਕਰਕੇ ਦਿਓ ਕਿ ਜਿੱਥੇ ਅੰਦਾਜ਼ਾ ਲਾਜ਼ਰ ਅਸੀਂ 50% ਦੀ 60% ਦੀ ਚੋਨਾ ਘਟਾਊਗਾ ਉੱਥੇ 100% ਤੱਕ ਦੀ ਜਾਰੀ ਇਧਰ ਕਟਾਨੂ ਚੱਕਸਾ ਮੰਤਰੀ ਨੇ ਵੀ ਖਰਾਕਤ ਸਿਵਲ ਸਪਲਾਈ ਵਿਭਾਗ ਦੇ ਕੈਬਨ ਮੰਤਰੀ ਲਾਲਜੰਨ ਕਟਾਰੂ ਚੱਕ ਨੇ ਇਸ ਵੰਧ ਵਿੱਚ ਕਿਹਾ ਕਿ 100% ਦੀ ਖਰੀਦ ਨੂੰ ਦੇਖ ਕੇ ਉਹ ਖੁਦ ਹੈਰਾਨ ਨੇ ਅਧਿਆ ਇਸ ਮਾਮਲੇ ਚ ਕਈ ਪਹਿਲੂਆਂ ਤੇ ਜਾਂਚ ਕੀਤੀ ਜਾਵੇਗੀ ਉਹਨਾਂ ਨੇ ਕਿਹਾ ਕਿ ਫਰਜੀ ਐਂਟਰੀ ਜਾਂ ਫਿਰ ਕਪੜੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਪਰ ਇਹ ਵੀ ਹੋ ਸਕਦਾ ਹੈ ਕਿ ਇਸ ਇਲਾਕੇ ਵਿੱਚ ਝਾੜ ਜਿਆਦਾ ਆਉਣ ਜਾਂ ਫਿਰ ਬਾਸਮਤੀ ਥਾਂ ਤੇ ਜਿਆਦਾ ਪਰਮਾ ਲੱਗਣ ਕਰਕੇ 100% ਦੀ ਖਰੀਦ ਹੋਈ ਹੋਵੇ ਉਹਨਾਂ ਨੇ ਕਿਹਾ ਕਿ ਪਹਿਲਾਂ ਡਿਪਟੀ ਕੁਸ਼ਨਾਂ ਦੀ ਰਿਪੋਰਟ ਦੇਖਣ ਤੋਂ ਬਾਅਦ ਹੀ ਉਹ ਕੋਈ ਵਿਭਾਗੀ ਤੌਰ ਤੇ ਬਿਆਨ ਦੇ ਸਕਦੇ ਨੇ ਇਸ ਲਈ ਰਿਪੋਰਟ ਦੇਖਣਗੇ ਇਹ ਵੀ ਸਵਾਲ ਹੈ ਕਿ ਇਹ ਕਪੜਾ ਆਰਥਿਕ ਅਤੇ ਵਪਾਰੀਆਂ ਦੇ ਪੱਧਰ ਤੀ ਹੋ ਗਿਆ। ਕਿ ਸਰਕਾਰੀ ਪੱਧਰ ਤੇ ਤਾਂ ਨਹੀਂ। ਕੋਈ ਇਥੇ ਵੱਡੀ ਤਖਤਵਰ ਸਿਆਸੀ ਜਮਾਤ ਦੀ ਜਿਸ਼ਮੂਲੀਅਤਾ ਨਹੀਂ। ਕੌਣ ਇਸ ਕਪੜਿਆਂ ਦੇ ਪਿੱਛੇ? ਇਹ ਵੀ ਪਹਿਲੂ ਜਿੱਥੇ ਬਚਣਾ ਜ਼ਰੂਰੀ ਆ ਉਥੇ ਕੇਂਦਰ ਦੀ ਬਦਨੀਤੀ ਵਾਲਾ ਪਹਿਲੂ ਵੀ ਸਾਡੇ ਮੁਰੇ ਖੜਾ। ਮੈਂ ਦੂਜੀ ਰਿਪੋਰਟ ਵੀ ਇਸੇ ਅਧਾਰ ਤੇ ਦੇਖ ਰਿਹਾ ਸੀਗਾ ਜਿਹੜਾ ਕੇਂਦਰ ਛੋਟ ਦੀਆਂ ਗੱਲਾਂ ਕਰਦਾ ਸੀ, ਪਹਿਲਾ ਅੰਦਾਜ਼ੇ ਲਾਏ ਜਾ ਰਹੇ ਸੀ, ਟੀਮ ਆ ਕੇ ਉਹਨੂੰ ਜਾਂਚ ਰਹੀਆਂ ਸੀ। ਉਹ ਕਿਉਂ ਮੂੰਹ ਮੋੜ ਗਿਆ? ਕੇਂਦਰ ਦੀ ਚੁਪਕੀ ਹੋ ਗਈ। ਛੋਟ ਦੇ ਮਾਮਲੇ ਚ ਕਿਉਂਕਿ ਨਮੀ ਬਹੁਤ ਹੈ ਦਾਣਾ ਮੌਜੂਦ ਬਹੁਤ ਹੋਇਆ ਹੈ ਛੋਟਾ ਬਹੁਤ ਰਹਿ ਗਿਆ ਜੀਨੀ ਵਾਇਰਸ ਨੇ ਅਟੈਕ ਕੀਤਾ ਹੈ ਪੂਰੇ ਪੰਜਾਬ ਚ ਝਾੜ ਘਟਿਆ ਹੈ ਤੇ ਟੀਚਾ ਪੂਰਾ ਹੁੰਦਾ ਨਹੀਂ ਦਿਖ ਰਿਹਾ ਸੀ ਪਰ 11 ਸਵਾਲ ਦੂਜਾ ਸਵਾਲ ਚਰਜੀਤ ਭੁੱਲਰ ਹੋਰਾਂ ਦੀ ਰਿਪੋਰਟ ਮੇਰੇ ਮੂਰੇ ਪਈ ਹੈ ਝੋਨੇ ਦੀ ਖਰੀਦ ਮੁੱਕਣ ਕੰਢਿਆ ਕਹਿੰਦੇ ਜੀ ਛੋਟ ਬਾਰੇ ਕੇਂਦਰ ਚੁੱਪ ਹੈ ਮੁੱਖ ਮੰਤਰੀ ਤੇ ਮੁੱਖ ਸਕੱਤਰ ਦੇ ਪੱਤਰਾਂ ਦਾ ਕੇਂਦਰ ਨੂੰ ਕੇਂਦਰ ਨੇ ਹੁੰਗਾਦਾ ਹੀ ਨਹੀਂ ਪਰਿਆ ਚੀਫ ਸੈਕਟਰੀ ਵੀ ਤੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਕੇਂਦਰ ਨੂੰ ਚਿੱਠੀਆਂ ਲਿਖ ਚੁੱਕੇ ਨੇ ਪਰ ਉਹ ਕੇਂਦਰ ਕੋਈ ਚਾਜਦਾ ਜਵਾਬ ਨਹੀਂ ਦੇ ਰਿਹਾ ਕੇਂਦਰ ਸਰਕਾਰ ਨੇ ਝੋਨੇ ਦੀ ਖਰੀਦ ਦੇ ਮਾਪਦੰਡਾਂ ਨੂੰ ਲੈ ਕੇ ਛੋਟ ਦੇ ਮਾਮਲੇ 'ਚ ਪੰਜਾਬ ਨੂੰ ਕੋਈ ਹੰਦਾਰਾ ਨਹੀਂ ਭਰਿਆ ਸੂਬੇ 'ਚ ਝੋਨੇ ਦੀ ਖਰੀਦ ਦਾ ਸੀਜ਼ਨ ਆਖਰੀ ਪੜਾਅ ਤੱਕ ਦਾਖਲ ਹੋ ਚੁੱਕਿਆ ਹੁਣ ਤੱਕ 90% ਦੀ ਝੋਨੇ ਦੀ ਕਟਾਈ ਦਾ ਕੰਮ ਨਿਭੜ ਚੁੱਕਿਆ ਜਿੰਨੀ ਵੀ ਝੋਨਾ ਹੋਇਆ ਉਸ ਤੋਂ 90% ਤੋਂ ਵੱਧ ਝੋਨੇ ਦੀ ਬਾਡੀ ਹੋ ਚੁੱਕੀ ਹੈ ਝੋਨੇ ਦੀ ਕਟਾਈ ਦਾ ਮੁਕੰਮਲ ਹੋਣ ਤੋਂ ਬਾਅਦ ਉਹ ਖੰਦਰੀ ਭਗਵੰਤ ਜੀ ਨੇ ਕੇਂਦਰੀ ਗ੍ਰਹਿ ਮੰਤਰੀ ਹਿਮੇਤ ਸ਼ਾਹ ਨਾਲ 30 ਸਤੰਬਰ ਨੂੰ ਮੁਲਾਕਾਤ ਕਰਕੇ ਹੜਾ ਨਾਲ ਹੋਏ ਨੁਕਸਾਨ ਦੇ ਮੱਦੇਨਜ਼ਰ ਝੋਨੇ ਦੀ ਖਰੀਦ ਦੇ ਮਾਪਦੰਡਾਂ 'ਚ ਛੂਟ ਦੀ ਗੱਲ ਕੀਤੀ ਸੀ। ਮੁੱਖ ਮੰਤਰੀ ਨੇ ਮਿਥਾ ਨਾਲ ਮੁਲਾਕਾਤ ਕੀਤੀ ਸੀ। ਉਹਨਾਂ ਨੂੰ ਕਿਹਾ ਸੀਗਾ ਕਿ ਇਸ ਵਾਰ ਹੜ੍ਹ ਕਾਫੀ ਆਏ ਨੇ ਝੋਨੇ ਦੀ ਫਸਲ ਦਾ ਨੁਕਸਾਨ ਕਾਫੀ ਹੋਇਆ ਤੇ ਨਮੀ ਬਹੁਤ ਹੈ ਦਾਣੇ ਦੇ ਵਿੱਚ ਨਰਮੀ ਹੈ ਇਸ ਲਈ ਤੁਸੀਂ ਆਪਣੀਆਂ ਜਿਹੜੀਆਂ ਖਰੀਦ ਹਦਾਇਤਾਂ ਨੇ ਉਹਦੇ ਵਿੱਚ ਛੂਟ ਦਿਓ ਤੇ ਕਹਿੰਦੇ ਮਿਥਾ ਨੇ ਭਰੋਸਾ ਵੀ ਦਿੱਤਾ ਸੀ। ਹੜ੍ਹਾਂ 'ਚ ਹੋਏ ਨੁਕਸਾਨ ਦੇ ਮੱਦੇਨਜ਼ਰ ਝੋਨੇ ਦੀ ਖਰੀਦ ਮਾਪਦੰਡਾਂ 'ਚ ਛੂਟ ਦੇਣ ਦੀ ਮੰਗ ਕੀਤੀ ਸੀ। ਸਰਕਾਰ ਨੇ ਰਸਮੀ ਤੌਰ 'ਤੇ 12 ਅਕਤੂਬਰ ਨੂੰ ਕੇਂਦਰ ਨੂੰ ਚਿੱਠੀ ਵੀ ਲਿਖੀ ਸੀ। ਕੇਂਦਰ ਸਰਕਾਰ ਨੇ ਮੋਢਲੇ ਪੜਾਤੇ ਇੰਨੀ ਸਰਗਰਮੀ ਦਿਖਾਈ ਕਿ 13 ਅਕਤੂਬਰ ਨੂੰ ਹੀ ਪੰਜਾਬ ਚ ਝੋਨੇ ਦੀ ਹੈ ਫਸਲ ਦਾ ਜਾਇਜ਼ਾ ਲੈਣ ਦੇ ਲਈ ਕੇਂਦਰੀ ਟੀਮਾਂ ਭੇਜ ਦਿੱਤੀਆਂ ਜਾਪਦਾ ਇਹ ਸੀ ਕਿ ਜਲਦੀ ਕੇਂਦਰ ਖਰੀਦ ਨੂੰ ਲੈ ਕੇ ਕੁਝ ਨਿਯਮ ਨਰਮੀ ਵਾਲੇ ਐਲਾਨ ਕਰੇਗਾ ਆਪਣਾ ਨੋਟੀਫਿਕੇਸ਼ਨ ਜਾਰੀ ਕਰੇਗਾ ਫੈਸਲਾ ਜਨਤਾ ਕਰੇਗਾ ਪਰ ਬਾਅਦ ਚ ਚੁੱਪ ਵੱਟ ਗਏ ਜਿਵੇਂ ਹੀ ਚੁੱਪ ਵੱਟ ਗਏ ਕਹਿੰਦੇ ਜੀ ਕੇਂਦਰੀ ਟੀਮਾਂ ਨੇ 19 ਜ਼ਿਲ੍ਹਿਆਂ ਚ ਫਸਲ ਦੇ ਨਮੂਨੇ ਭਰੇ ਜਿਹੜੇ ਭਾਰਤੀ ਖੁਰਾਕ ਨਿਗਮ ਦੀਆਂ ਪੰਜਾਬ ਸਥਿਤ ਲੈਬੋਰਟਰੀਆਂ ਚ ਟੈਸਟ ਹੋਏ। ਸੂਤਰਾਂ ਅਨੁਸਾਰ ਫਸਲ ਦੇ ਨਮੂਨਿਆਂ ਦਾ ਨਤੀਜਾ ਹਲੇ ਤੱਕ ਪੰਜਾਬ ਸਰਕਾਰ ਕੋਲ ਨਹੀਂ ਪਹੁੰਚਿਆ। ਅਤੇ ਨਾ ਹੀ ਕੇਂਦਰ ਨੇ ਖਰੀਦ ਮਾਪ ਡੰਡਾ ਦਾ ਛੋਟ ਬਾਰੇ ਕੋਈ ਫੈਸਲਾ ਲਿਆ। ਕੋਈ ਹੰਗਾਰਾ ਨਾ ਪਰੇ ਜਾਣ ਮਗਰੋਂ ਪੰਜਾਬ ਦੇ ਮੁੱਖ ਸਕੱਤਰ ਨੇ ਕੇਂਦਰ ਨੂੰ ਮੁਰਜ਼ਾ ਚਿੱਠੀ ਲਿਖੀ। ਅਤੇ ਉਸ ਮਗਰੋਂ ਮੁੱਖ ਮੰਤਰੀ ਭਗਵੰਤ ਸਿੰਘ ਜਿਆਤ ਪੱਤਰ ਵੀ ਭੇਜਿਆ। ਪਰ ਕੇਂਦਰ ਨੇ ਕਿਸੇ ਵੀ ਪੱਤਰ ਦਾ ਹਾਲੇ ਤੱਕ ਜਵਾਬ ਦੇਣਾ ਵੀ ਬਾਜ਼ਮ ਨਹੀਂ ਸਮਝਿਆ। ਜਵਾਬ ਤਾਂ ਦੂਰ ਦੀ ਗੱਲ ਆ। ਹੰਗਾਰਾ ਭਰਨਾ ਵੀ ਬਾਜ਼ਮ ਨਹੀਂ ਸਮਝਿਆ। ਹਕੀਕਤ ਇਹ ਹੈ ਕਿ ਹੁਣ ਤੱਕ ਸੂਬੇ ਦੀਆਂ ਮੰਡੀਆਂ 'ਚ ਲਗਭਗ 127 ਲੱਖ ਮੀਟਰ ਟਨ ਝੋਨਾ ਆ ਚੁੱਕਿਆ ਤੇ ਖਰੀਦ ਦਾ ਮਾਪਦੰਡ ਛੋਟ ਦਿੱਤੇ ਜਾਣ ਤੇ ਕਾਰਨ ਬਹੁਤ ਪ੍ਰਸੰਗਤ ਨਹੀਂ ਰਹਿ ਜਾਏਗੀ ਕਹਿੰਦੇ ਜੇ ਹੁਣ ਛੋਟ ਦਿੰਨੇ ਹੋ ਤਾਂ ਫਿਰ ਉਹਦਾ ਕਿੰਨਾ ਕਰਸ ਰਹਿ ਜਾਊਗਾ ਖੇਤੀ ਵਿਭਾਗ ਦੇ ਅੰਕੜੇ ਅਨੁਸਾਰ ਪੰਜਾਬ ਦੇ ਇੱਕ ਦਰਜਨ ਜ਼ਿਲ੍ਹਿਆਂ 'ਚ ਝੋਨੇ ਦੀ ਕਟਾਈ ਲਗਭਗ 90% ਨੂੰ ਪਾਰ ਕਰ ਚੁੱਕੀ ਹੈ ਪਟਿਆਲਾ ਜ਼ਿਲ੍ਹੇ 'ਚ 99% ਦੀ ਤੇ ਤਰਨਤਾਰਨ ਜ਼ਿਲ੍ਹੇ 'ਚ 98% ਦੀ ਫਸਲ ਦੀ ਕਟਾਈ ਮੁਕੰਮਲ ਹੋ ਗਈ ਹੈ ਪੰਜਾਬ ਚੈਤਕੀ ਹੜ੍ਹਾਂ ਦੇ ਕਾਫੀ ਨੁਕਸਾਨ ਕੀਤਾ ਜਿਸ ਨੂੰ ਦੇਖਦੇ ਆ ਸਰਕਾਰ ਨੇ ਕੇਂਦਰ ਤੋਂ ਮਾਪਦੰਡਾਂ ਦਾ ਛੋਟ ਮੰਗੀ ਸੀ ਹੜ੍ਹ ਕਰਕੇ ਮਜ਼ਦੂਰ ਦਾ ਵੀ ਨੁਕਸਾਨ ਆਇਆ ਕਿਸਾਨ ਦਾ ਵੀ ਨੁਕਸਾਨ ਹੈ ਛੋਟੇ ਦੁਕਾਨਦਾਰ ਵਪਾਰੀ ਵਰਗ ਦਾ ਵੀ ਉੱਤੇ ਨੁਕਸਾਨ ਹੈ ਕਿਉਂਕਿ ਜਦੋਂ ਕਿਸਾਨ ਦੀ ਜੇਬ 'ਚ ਪੈਸੇ ਨਹੀਂ ਆਉਣੇ ਤਾਂ ਬਾਜ਼ਾਰ 'ਚ ਨਹੀਂ ਵੇਚਣਾ ਸੋ ਇਸ ਲਈ ਸਾਰਿਆਂ ਦੇ حوالے ਨਾਲ ਛੋਟ ਦੀ ਪਹਿਲੂ ਬਹੁਤ ਅਹਿਮ ਰੱਖਦਾ ਹੈ ਮਾਮਲਾ ਵਿਚਾਰ ਦੀ ਨਾਲ ਹੀ ਕੇਂਦਰ ਇਹ ਕਹਿ ਕੇ ਚੁੱਪ ਕਰ ਜਾਂਦਾ ਹੈ ਪੰਜਾਬ ਸਰਕਾਰ ਦੇ ਸੀਨੀਅਰ ਅਧਿਕਾਰੀਆਂ ਨੇ ਕਿਹਾ ਕਿ ਕੇਂਦਰੀ ਟੀਮਾਂ ਨੇ ਲੇ ਨਮੂਨੇ ਦਾ ਨਤੀਜਾ ਹਾਲੇ ਤੱਕ ਸਾਹਮਣੇ ਨਹੀਂ ਲਿਆਂਦਾ ਅਤੇ ਕੇਂਦਰ ਨੇ ਖਰੀਦ ਮਾਪਦੰਡਾਂ ਬਾਰੇ ਕੋਈ ਵੀ ਅਜੇ ਲਿਖਤੀ ਹੁਕਮ ਆ ਰਹਾ ਪਰੰਤੂ ਕੰਨੀ ਘਤਰਾ ਲਈ ਹੈ ਪੰਜਾਬ ਸਰਕਾਰ ਤਰਫੋਂ ਦੋ ਪੱਤਰ ਪਹਿਲਾਂ ਭੇਜੇ ਗਏ ਤੇ ਦੋ ਜਾਦ ਪੱਤਰ ਭੇਜੇ ਗਏ ਤੇ ਇਸ ਦੇ ਉੱਤੇ ਕੋਈ ਵੀ ਲਿਖਤੀ ਜਵਾਬ ਅਜੇ ਨਹੀਂ ਆਇਆ ਪਰ ਕੇਂਦਰੀ ਖਾਣਕ ਮੰਤਰਾਲਾ ਜਵਾਨੀ ਤੁਵਾਨੀ ਕਹੀ ਜਾਂਦਾ ਮੂੰਹ ਜਵਾਨੀ ਗੱਲਾਂ ਕਰੀ ਜਾਂਦਾ ਤੌਰ ਤੇ ਕਹੀ ਜਾਂਦਾ ਹੈ ਖਰੀਦ ਮਾਪਦੰਡਾਂ ਛੋੜਦਾ ਮਾਮਲਾ ਵਿਚਾਰधीन ਚੱਲ ਰਿਹਾ ਜੀ ਸਾਰਾ ਮਾਲ ਸਮਟਿਆ ਜਾਣ ਵਾਲੀ ਕਵੈਚ ਆ ਗਿਆ ਕਰੀਦ ਨਿਬੜਨ ਵਾਲੇ ਕਿਨਾਰੇ ਤੇ ਆ ਗਈ ਹੈ ਨਾ ਆ ਨਵੀਆਂ ਚੁਣੌਤੀਆਂ ਸਾਡੇ ਮੂਹਰੇ ਖੜੀਆਂ ਐ ਅਗਲੀ ਫਸਲ ਦੀ ਤਿਆਰੀ ਨੂੰ ਦੇਰੀ ਹੋ ਰਹੀ ਆ ਹੈ ਨਾ ਬੀਜ ਦਾ ਮਸਲਾ ਖੜਾ ਹੜ ਕਰਕੇ ਕਿੰਨੀਆਂ ਚੁਣੌਤੀਆਂ ਨਾ ਪੰਜਾਬ ਨੇ ਜਿਠਰਿਆ ਕੇਂਦਰ ਦੇ ਪੜੋਲੇ ਤਾਂ ਵੀ ਭਰ ਦਿੱਤੇ ਆ ਪੰਜਾਬ ਨੇ ਪਰ ਉਹਦੇ باوجود ਵੀ ਕੇਂਦਰ ਮੰਤਰਾਲਾ ગ્રામ ਮੰਤਰਾਲਾ ਖੁਰਾਕ ਵਿਭਾਗ ਉਹਨਾਂ ਦੇ ਮੰਤਰੀ ਅਫਸਰ ਅਧਿਕਾਰੀ ਇਸ ਮਸਲੇ ਤੇ ਅਜੇ ਵੀ ਮੂੰਹ ਜਵਾਨੀਓ ਗੱਲਾਂ ਕਰ ਰਹੇ ਨੇ ਕਿ ਹਾਂ ਜੀ ਬਚਾਰ ਦਿਨਾ ਛੋਟ ਦੇਵਾਂਗੇ ਜਾਂ ਨਹੀਂ ਦੇਵਾਂਗੇ ਲਿਖਤੀ ਜਵਾਬ ਇੱਕ ਨਹੀਂ ਇਹ ਮਤਲਬ ਇਹ ਦੀ ਮਨਸ਼ਾ ਕੀ ਹੈ ਇਸਵਾਲ ਪੈਦਾ ਹੁੰਦਾ ਡਿਜੀਟਲ ਅਰੈਸਟ ਵਾਲਾ ਮੁੱਦਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਹੈ ਔਨਲਾਈਨ ਠੱਗੀਆਂ ਦੇ ਪਹਿਲੂ ਢੰਗ ਤਰੀਕੇ ਬੜੇ ਨਵੇਂ-ਨਵੇਂ ਸਾਹਮਣੇ ਆਉਂਦੇ ਆ ਫਰਾਡ ਸਿਸਟਮ ਕੋਈ ਗਲਤ ਲਿੰਕ ਆ ਗਿਆ ਤੁਸੀਂ ਖੋਲ ਬੈਠੇ ਉਹਦੇ ਨਾਲ ਤੁਹਾਡਾ ਅਕਾਊਂਟ ਜੁੜਿਆ ਬਹੁਤ ਕੁਝ ਖਾਲੀ ਹੋਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਪਰ ਜਿਹੜਾ ਡਿਜੀਟਲ ਅਰੇਸਟ ਹੈ ਇੱਕ ਨਵੇਂ ਤਰ੍ਹਾਂ ਤਰ੍ਹਾਂ ਦਾ ਸਕੈਮ ਹੈ ਤੇ ਜਿਸ ਦੇ ਵਿੱਚ ਅਕਸਰ ਜ਼ਿਆਦਾ ਨਿਸ਼ਾਨਾ ਬਜ਼ੁਰਗ ਲੋਕ ਬਣਦੇ ਨੇ ਉਹ ਬਜ਼ੁਰਗ ਲੋਕ ਜਿਹੜੇ ਘਰ ਚ ਇਕੱਲੇ ਨੇ ਤੇ ਜਿਨ੍ਹਾਂ ਦਾ ਬੈਂਕ ਬੈਲੈਂਸ ਠੀਕ ਠਾਕ ਹੈ ਜਿਨ੍ਹਾਂ ਦੇ ਖਾਤਿਆਂ 'ਚ ਪੈਸਾ ਚੰਗਾ ਪਿਆ ਉਹਨਾਂ ਨੂੰ ਇਸ ਤਰੀਕੇ ਨਾਲ ਡਰਾਇਆ ਜਾਂਦਾ ਜੀ ਤੁਹਾਡੇ ਕੋਲ ਇਹ ਪਾਰਸਲ ਗਿਆ ਤੁਹਾਡੇ ਕੋਲ ਇਹ ਪਾਰਸਲ ਆਇਆ ਤੁਹਾਡਾ ਜੀ ਅਕਾਊਂਟ ਇਸ ਨੰਬਰ ਨਾਲ ਜੁੜਿਆ ਹੈ ਤੁਹਾਡਾ ਜੀ ਆਧਾਰ ਨੰਬਰ ਉਸ ਨੰਬਰ ਚ ਪਾਇਆ ਗਿਆ ਜਿੱ ਤੋਂ ਜੀ ਦੇਸ਼ ਵਿਰੋਧੀ ਹਥਿਆਰ ਖਰੀਦੇ ਗਏ ਨੇ ਜੀ ਕੋਈ ਪੈਸਾ ਆਇਆ ਜੀ ਕੁਝ ਹੈ ਅਤਵਾਦੀਆਂ ਲਈ ਵਰਤਿਆ ਗਿਆ ਜੀ ਪੈਸਾ ਇਹ ਕਹਿ ਕੇ ਤੁਹਾਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਹੈ ਡਿਜੀਟਲ ਅਰੈਸਟ ਚ ਤੁਸੀਂ ਜੀ ਆਨਲਾਈਨ ਰਹੋਗੇ ਸਾਹਮਣੇ ਰਹੋਗੇ ਜੋ ਜਾਣਕਾਰੀ ਮੰਗੀ ਜਾਊਗੀ ਉਹ ਦੇਣੀ ਪਊਗੀ ਉਨੀ ਦੇ ਤੁਹਾਡਾ ਪੈਸਾ ਸਰਕਾਰੀ ਖਜ਼ਾਨੇ ਚ ਤਬਦੀਲ ਹੋ ਜਾਏਗਾ ਹਾਂ ਤੇ ਤੁਹਾਨੂੰ ਇਹ ਵੀ ਪਰਮਾਇਆ ਜਾਂਦਾ ਕਿ ਬਸ 2 ਘੰਟੇ ਦੀ ਇਹ ਪ੍ਰਕਿਰਿਆ ਤੁਸੀਂ ਸਾਨੂੰ ਪਤਾ ਹੈ ਤੁਸੀਂ ਇਹ ਨਹੀਂ ਹੈਗੇ ਪਰ ਇਹ ਪੂਰਾ ਕਰਨਾ ਪੈਂਦਾ ਪ੍ਰੋਸੈਸ ਇਸ ਲਈ ਤੁਹਾਨੂੰ ਨਾ ਕਮਰੇ ਚ ਬਾਹਰ ਜਾਣਾ ਪਈਗਾ ਨਾ ਤੁਸੀਂ ਬੋਲ ਸਕੋਗੇ ਨਾ ਕਿਸੇ ਨੂੰ ਫੋਨ ਬੁਲਾ ਸਕੋਗੇ ਤੁਸੀਂ ਡਿਸਟਲ ਅਰੈਸਟ ਹੋ ਸਾਡੀ ਹਾਜ਼ਰੀ ਵਿੱਚ ਬੈਠਣਾ ਪਈਗਾ ਬੰਦਾ ਘਬਰਾਇਆ ਤਾਂ ਕੀ ਨਹੀਂ ਕਰਦਾ ਤੇ ਚੰਗੇ ਚੰਗੇ بڑے بڑے ਕਾਰੋਬਾਰੀ ਵਪਾਰੀ بڑے بڑے ਅਹੁਦਿਆਂ ਤੇ ਰਹਿਣ ਵਾਲੇ ਅਧਿਕਾਰੀ ਹੈ ਨਾ ਬੁੱਧੀਜੀਵੀ ਵਰਗ ਸਭ ਰੈਸਟ ਤੇ ਅਜਿਹੇ ਮਾਮਲੇ ਜਿਨ੍ਹਾਂ ਚ ਨਾਮ ਜ਼ਿਕਰੇ ਉਹ ਟੜਕਣੇ ਨਹੀਂ ਬਦਾਨਦਾ ਬੰਦਾ ਕਾਹਲ ਦੇ ਵਿੱਚ ਗਲਤੀਆਂ ਕਰਦਾ ਪਰ ਉਹਨੇ ਮਾਮਲਾ ਸੁਪਰੀਮ ਕੋਰਟ ਨੇ ਕਿਹਾ ਵੀ ਇਹ ਜ਼ਿਕਰੇ ਘਟਨਾਵਾਂ ਵੱਧ ਰਹੀਆਂ ਤਾਂ ਸਾਡਾ ਸਿਸਟਮ ਕੀ ਕਰਦਾ ਹੈ ਹਾਈ ਟੈਕ ਸਿਸਟਮ ਹੈ ਉਹ ਤਾਂ ਟੈਕਨੋਲੋਜੀ ਦਾ ਸਿਖਰ ਹੈ ਹੈਨਾ ਤੇ ਉਹਦੇ ਵਿੱਚ ਜੇਕਰ ਰਜੈਕਸ਼ਨ ਹੁੰਦਾ ਲੋਕਾਂ ਨਾਲ ਜੁੜੇ ਤਿੰਨ ਵੱਡੇ ਮਾਮਲਿਆਂ ਨੂੰ ਆਧਾਰ ਬਣਾ ਕੇ ਸੁਪਰੀਮ ਕੋਰਟ ਨੇ ਇਸ ਮਸਲੇ ਦੇ ਉੱਤੇ ਡਿਜੀਟਲ ਅਰੈਸਟ ਵਾਲੇ ਮਸਲੇ ਤੇ ਸਖਤ ਕਦਮ ਚੁੱਕਿਆ ਡਿਜੀਟਲ ਰੈਸਟਰਾਹੀਂ ਲੋਕਾਂ ਤੋਂ 3000 ਕਰੋੜ ਦੀ ਵਸੂਲੀ ਤੇ ਹੈਰਾਨੀ ਪ੍ਰਗਟਾਈ ਹੈ ਸੁਪਰੀਮ ਕੋਰਟ ਨੇ ਕੋਰਟ ਨੇ ਇਸ ਨਾਲ ਨਜਿੱਠਣ ਦੇ ਲਈ ਸਖਤ ਅਦੇਸ਼ ਜਾਰੀ ਕੀਤੇ ਨੇ ਤੇ ਉਹਨਾਂ ਨੇ ਕਿਹਾ ਕਿ ਜੇ ਉੱਤੇ ਗੰਭੀਰਤਾ ਨਾਲ ਕੰਮ ਕਰਨ ਦੀ ਲੋੜ ਹੈ ਕਿ ਆ ਕਿ ਅਦਾਲਤਾਂ ਦੇ ਹੁਕਮਾਂ ਦੇ ਜ਼ਰੀਏ ਸਬੰਧਤ ਏਜੰਸੀਆਂ ਦੇ ਹੱਥ ਮਜ਼ਬੂਤ ਕਰਨੇ ਪੈਣਗੇ ਨਹੀਂ ਤਾਂ ਪੌਦੇ ਰੋਜੇਗੀ ਇਹ ਨਿਸ਼ਾਨਾ ਜਿਵੇਂ ਬਣਾਇਆ ਜਾ ਰਿਹਾ 3000 ਕਰੋੜ ਦੀ ਵਸੂਲੀ ਆਪਣੇ ਆਪ 'ਚ ਸਵਾਲ ਪੈਦਾ ਕਰਦੀ ਹੈ ਕਹਿੰਦੇ ਫਿਰ ਤਾਂ ਇਹ ਮਾਮਲਾ ਹੁੰਦਾ ਇਹਦੇ ਨਾਲ ਛੋਰ ਵੱਡਾ ਹੁੰਦਾ ਜਾਏਗਾ ਇਹ ਤਾਂ ਖੁੱਲਾ ਖੇਡਣ ਲੱਗ ਜਾਣਗੇ ਇਹ ਤਾਂ ਫਿਰ ਸੁਰੱਖਿਅਤ ਨਹੀਂ ਰਹੇਗਾ ਸਾਡਾ ਸਿਸਟਮ ਅਸੀਂ ਸਾਰਾ ਕੁਝ ਉਹ ਕਹਿੰਦੇ ਜੀ ਅਸੀਂ ਆਨਲਾਈਨ ਸਿਸਟਮ ਤੇ ਲੈ ਕੇ ਜਾ ਰਹੇ ਹਾਂ ਡਿਜੀਟਲ ਲੈ ਕੇ ਜਾ ਰਹੇ ਹਾਂ ਜੀ ਕਾਪੀਆਂ ਦੀ ਲੋੜ ਨਹੀਂ ਜੀ ਬੈਂਕਾਂ ਜਾਣ ਦੀ ਲੋੜ ਨਹੀਂ ਜੀ ਆਪਣੀ ਫੋਨ ਤੋਂ ਕਰ ਲਓ ਜੀ ਤੇ ਇਹੇ ਜਿਹਾ ਕੁਝ ਹੋਈ ਜਾਊਗਾ ਫਿਰ ਬੰਦਾ ਕਿਵੇਂ ਕਰੂ ਦੂਸਰੇ ਪਾਸੇ ਪ੍ਰਦੂਸ਼ਣ ਵਾਲੇ ਮਾਮਲੇ ਤੇ ਵੀ ਸੁਪਰੀਮ ਕੋਰਟ ਨੇ ਸਖਤੀ ਆਪਣਾਈ ਹੈ ਉਹ ਕਹਿੰਦੇ ਵੀ ਹਰ ਵਾਰ ਤੁਸੀਂ ਕਹਿੰਦੇ ਹੋ ਜੀ ਇਹ ਧੂਆਂ ਬੰਬਾ ਪਟਾਕਿਆਂ ਦਾ ਜੀ ਇਹ ਜੀ ਪਰਾਲੀ ਦਾ ਜੀ ਕਹਿੰਦੇ ਉਹ ਤੋਂ ਪਹਿਲਾਂ ਤਿਆਰੀ ਕਿਉਂ ਨਹੀਂ ਪ੍ਰਦੂਸ਼ਣ ਬਦਲ ਮੰਗਰੋਂ ਪਹਿਲਾ ਕਦਮ ਚੁੱਕੇ ਜਾਣ ਇਸ ਨੂੰ ਲੈ ਕੇ ਵੀ ਸੁਪਰੀਮ ਕੋਰਟ ਨੇ ਸਖਤ ਹਦਾਇਤ ਕੀਤੀ ਹੈ ਸੁਪਰੀਮ ਕੋਰਟ ਨੇ ਬਕਾਇਦਾ ਤੌਰ ਤੇ ਪ੍ਰਦੂਸ਼ਣ ਦੇ ਨਾਮ ਦੇ ਉੱਤੇ ਅਧਿਕਾਰੀਆਂ ਤੋਂ ਉਸਬੰਧਤ ਤਰ੍ਹਾਂ ਤੋਂ ਹਲਫਨਾਮੇ ਮੰਗੇ ਨੇ ਉਹ ਕਹਿੰਦੇ ਦੱਸਣਾ ਪਊਗਾ ਕਿ ਇਹ ਗੰभीरਤਾ ਦੇ ਪੱਧਰ ਤੇ ਕਾਰਨ ਕੀ ਨੇ ਤੇ ਇਹਦਾ ਹੱਲ ਕੀ ਹੈ ਸੋ ਦਿੱਲੀ ਦੇ ਵਿੱਚ 2 ਲੱਖ ਦੇ ਕਰੀਬ ਬੂਟੇ ਲਾਉਣ ਨੂੰ ਮਨਜ਼ੂਰੀ ਦਿੱਤੀ ਗਈ ਹੈ ਕੁੱਤਿਆਂ ਦਾ ਮਾਮਲਾ ਵੀ ਸੁਪਰੀਮ ਕੋਰਟ ਦੇ ਵਿੱਚ ਹੈ ਚੀਫ ਸਕੱਟਰੀ ਪੰਜਾਬ ਸਰਨੇ ਚੰਡੀਗੜ੍ਹ ਸਰਨੇ ਸਾਰੇ ਮੁਲਕ ਦੇ ਲਗਭਗ ਪਰ ਕੁਕ ਸੁਬਿਆਂ ਦੇ ਬਲਾ ਲੇ ਗਏ ਨੇ ਉਹਨਾਂ ਨੂੰ ਵੀ ਦਿਸ਼ਾ ਨਿਰ ਦੇ ਦਾ ਸੋ ਸੁਪਰੀਮ ਕੋਰਟ ਚ ਕਾਫੀ ਗੰਭੀਰ ਮਾਮਲੇ ਚਰਚਾ ਚ ਨੇ ਇਹ ਇਸ ਲਈ ਖਾਸ ਕਰਕੇ ਡਿਜੀਟਲ ਅਰੇਸਟ ਵਾਲਾ ਮਸਲਾ ਕਾਫੀ ਵੱਡਾ ਬਣ ਗਿਆ ਪਰ ਚੰਦ ਜਾਂਦੇ ਜਿਹੜੇ ਮਸਲੇ ਵੱਲ ਮੈਂ ਧਿਆਨ ਦਿਵਾਉਣਾ ਚਾਹਦਾ ਕੈਨੇਡਾ ਹਰ ਕੋਈ ਜਾਣ ਦੇ ਲਈ ਉਤਾਵਲਾ ਹੁੰਦਾ ਕਿ ਕਿਸੇ ਤਰ੍ਹਾਂ ਕੈਨੇਡਾ ਤੱਕ ਪਹੁੰਚ ਅਪਰੋਚ ਕੀਤੀ ਜਾਵੇ ਖਾਸ ਕਰਕੇ ਪੰਜਾਬ ਦੇ ਵਿੱਚ ਤਾਂ ਇਹ ਵੱਡਾ ਬੁੱਧਾ ਰਿਹਾ ਪਰ ਜਿਹੜੀ ਖਬਰ ਮੈਂ ਤੁਹਾਡਾ ਸਾਂਝ ਕਰ ਲੱਗਿਆ ਕਹਿੰਦੇ ਜੀ ਕੈਨੇਡਾ ਦੇ ਵਿੱਚ ਕਮਾਂਤਰੀ ਵਿਦਿਆਰਥੀਆਂ ਦੇ ਮਾਮਲੇ 'ਚ 74 ਤੋਂ 75% ਦੀ ਭਾਰਤੀ ਬੱਚਿਆਂ ਦੇ ਵੀਜ਼ੇ ਰੱਦ ਹੋ ਰਹੇ ਨੇ ਜਿਹੜੇ ਸਟੱਡੀ ਵੀਜ਼ਾ ਤੇ ਅਪਲਾਈ ਕਰਨ ਵਾਲੇ ਬੱਚੇ ਨੇ ਕੈਨੇਡਾ ਵੱਲੋਂ ਕਮਾਂਤਰੀ ਵਿਦਿਆਰਥੀਆਂ ਤੇ ਕੀਤੀ ਸਖਤੀ ਨੇ ਭਾਰਤੀ ਵਿਦਿਆਰਥੀਆਂ ਉੱਤੇ ਸਭ ਤੋਂ ਵੱਡਾ ਅਸਰ ਪਾਇਆ ਤੇ ਜੇ ਭਾਰਤੀ ਵਿਦਿਆਰਥੀਆਂ ਦੇ ਕੈਨੇਡਾ ਦੇ ਵੀਜ਼ੇ ਰੱਦ ਹੋ ਰਹੇ ਨੇ ਤਾਂ ਉਹਦੇ ਵਿੱਚ ਪੱਟਿਕੰਤੀ 'ਚ ਪੰਜਾਬੀ ਪਾਈਚਾਰਾ ਵੀ ਆ ਪੰਜਾਬ ਪੇਸ਼ਖ ਹਨ ਗਿਣਤੀ ਵੈਸੇ ਐਪਲੀਕੇਸ਼ਨ ਦੇਣ ਵਾਲਾ ਦੀ ਘਟ ਗਈ ਕੈਨੇਡਾ ਲਈ ਕੈਨੇਡਾ ਅਮਰੀਕਾ ਜਾਣ ਦਾ ਰੁਖ ਘਟ ਗਿਆ ਪਰ ਉਹਦੇ باوجود ਵੀ ਜਿਹੜੇ ਅਪਲਾਈ ਕਰ ਰਹੇ ਉਹਨਾਂ ਚ ਵੀ 75% ਦੀ ਰੱਦ ਹੋ ਰਹੇ ਨੇ ਕੈਨੇਡਾ ਵਾਲੇ ਭਾਰਤੀ ਵਿਦਿਆਰਥੀਆਂ ਉੱਤੇ ਸਭ ਤੋਂ ਵੱਧ ਅਸਰ ਪਾਇਆ ਇਮੀਗ੍ਰੇਸ਼ਨ ਵਿਭਾਗ ਦੇ ਅੰਕੜਿਆਂ ਅਨੁਸਾਰ ਅਗਸਤ 2025 ਚ ਕੈਨੇਡੀਅਨ ਸੰਸਥਾਵਾਂ ਵਿੱਚ ਪੜਨ ਵਾਲੇ ਭਾਰਤੀ ਵਿਦਿਆਰਥੀਆਂ ਦੀ ਤਕਰੀਬਨ 74% ਦੀ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ ਨੇ ਵੀਜ਼ਾ ਅਰਜ਼ੀਆਂ ਕੈਨੇਡਾ ਦੇ ਮਾਮਲੇ ਦੇ ਵਿੱਚ 74% ਦੀ ਰੱਦ ਹੋਈਆਂ ਨੇ ਅਗਸਤ 2023 ਵਿੱਚ ਇਹ ਦਰ ਸਿਰਫ 72 32% ਸੀ 2023 ਦੇ ਵਿੱਚ ਜਿਹੜੇ ਬੱਚੇ ਅਰਜ਼ੀਆਂ ਲਾਉਂਦੇ ਸੀ ਉਹਨਾਂ ਚੋਂ 32% ਦੀਆਂ ਅਰਜ਼ੀਆਂ ਰੱਦ ਹੋ ਜਾਂਦੀਆਂ ਸੀ ਪਰ ਗਿਣਤੀ ਕਿੰਨੀ ਸੀ ਜਾਂ ਅਗਸਤ 2025 ਚ ਚੀਨੀ ਵਿਦਿਆਰਥੀਆਂ ਦੀ ਸਿਰਫ 24% ਦੀਆਂ ਅਰਜ਼ੀਆਂ ਰੱਦ ਹੋਈਆਂ 24 ਅਗਸਤ 2025 ਤੱਕ ਗੱਲ ਕਰ ਰਹੇ ਹਾਂ ਉਸ ਤੋਂ ਬਾਅਦ ਕਿੰਨਾ ਬਦਲੀਆਂ ਭਾਰਤੀ ਵਿਨੇਕਾਰਾਂ ਦੀ ਗਿਣਤੀ ਵਿੱਚ ਭਾਰੀ ਗਰਾਵਟ ਆਈ ਹੈ ਅਗਸਤ 2023 ਚ ਜਿੱਥੇ 20900 ਭਾਰਤੀਆਂ ਨੇ ਅਰਜ਼ੀਆਂ ਦਿੱਤੀਆਂ ਉੱਥੇ ਅਗਸਤ 2025 ਚ ਇਹ ਗਿਣਤੀ ਘਟ ਕੇ ਸਿਰਫ 4515 ਰਹੀ ਕਿਤੇ ਅਗਸਤ 223 ਦਾ ਮਹੀਨਾ 20000 ਤੋਂ ਵੱਧ 21000 20900 21000 ਅਰਜ਼ੀਆਂ ਤੇ ਕਿਤੇ ਹੁਣ ਅਗਸਤ 225 ਦੇ ਵਿੱਚ ਸਿਰ 4500 ਅਰਜ਼ੀਆਂ ਉਹਦੇ ਵਿੱਚੋਂ ਵੀ 74% ਦੀ ਰੱਦ ਕੈਨੇਡਾ ਵਿਦਿਆਰਥੀ ਵੀਜ਼ਿਆਂ ਨਾਲ ਸੰਬੰਧਿਤ ਔਖਾ ਤੜੀ ਰੋਕਣ ਅਤੇ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਘਟਾਉਣ ਲਈ ਕਦਮ ਚੁੱਕੇ ਜਾ ਰਹੇ ਨੇ ਕਹਿੰਦੇ ਜੀ 223 ਚ ਲਗਭਗ 1550 ਜਾਲੀ ਪ੍ਰਮਾਣ ਪ੍ਰਵਾਨਗੀਆਂ ਪੱਤਰਾਂ ਰਹੀ ਅਰਜ਼ੀਆਂ ਦਾ ਪਤਾ ਲੱਗਾ ਸੀ ਇਹਨਾਂ ਤੋਂ ਜਾਤਰ ਭਾਰਤ ਤੋਂ ਹੁਣ ਕੈਨੇਡਾ ਨੇ ਜਾਂਚ ਪ੍ਰਕਿਰਿਆ ਸਖਤ ਕਰ ਦਿੱਤੀ ਹੈ ਓਟਵਾ ਵਿੱਚ ਭਾਰਤੀ ਦੂਤਾਵਾਸ ਨੇ ਕਿਹਾ ਕਿ ਉਹ ਉਹਨਾਂ ਦੇ ਧਿਆਨ ਵਿੱਚ ਇਹ ਮਾਮਲਾ ਆਇਆ ਹੈ ਕਿ ਉਹ ਵੀਜ਼ਾ ਜਾਰੀ ਕਰਨ ਕੈਨੇਡਾ ਦਾ ਆਪਣਾ ਅਧਿਕਾਰ ਹੈ ਕਿਹਨੂੰ ਦੇਣਾ ਕਿਹਨੂੰ ਨਹੀਂ ਕਹਿੰਦੇ ਸਾਡਾ ਅਧਿਕਾਰ ਹੈ ਉਹ ਉਹ ਜਵਨਾਂ ਦੇ ਜ਼ੋਰ ਦੇ ਕੇ ਕਿਹਾ ਕਿ ਦੁਨੀਆ ਦੇ ਸਭ ਤੋਂ ਵਧੀਆ ਵਿਦਿਆਰਥੀ ਭਾਰਤ ਤੋਂ ਹਨ ਅਤੇ ਕੈਨੇਡੀਅਨ ਸੰਸਥਾਵਾਂ ਨੇ ਪਿਛਲੇ ਸਮੇਂ ਵਿੱਚ ਨਾ ਵਿਦਿਆਰਥੀਆਂ ਦੀ ਪ੍ਰਤਿਭਾ ਤੋਂ ਬਹੁਤ ਲਾਭ ਉਠਾਇਆ ਵਿੱਤੀ ਲਾਭ ਵੀ ਬਹੁਤ ਚੱਕਿਆ ਕੈਨੇਡਾ ਨੇ ਤੇ ਲੇਬਰ ਪੱਖੋਂ ਵੀ ਬਹੁਤ ਲਾਭ ਚੱਕਿਆ ਹੈ ਪਰ ਹੁਣ ਉਹਨਾਂ ਨੇ ਸਖਤੀ ਕੀਤੀ ਹੈ ਜਿਸ ਦਾ ਨਤੀਜਾ ਇਹ ਹੈ ਕਿ 74% ਦੀ ਭਾਰਤੀ ਬੱਚਿਆਂ ਦੇ ਕੈਨੇਡਾ ਦੇ ਵੀਜ਼ੇ ਰੱਦ ਹੋ ਰਹੇ ਨੇ ਜੀ ਗੌਰ ਕਰਿਓ ਬਹੁਤ-ਬਹੁਤ ਸ਼ੁਕਰੀਆ